ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡੇ ਛੋਟੇ ਭਰਾ ਵੱਲੋਂ। ਮੇਰੀਆਂ ਮਾਵਾਂ, ਭੈਣਾਂ, ਮੇਰੇ ਭਰਾ, ਵੱਡੇ ਛੋਟੇ ਜਿੰਨੇ ਮੇਰੇ ਚੈਨਲ ਨਾਲ ਜੁੜੇ ਆ, ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਡੀਆਂ ਲੰਮੀਆਂ ਉਮਰ ਕਰੇ। ਤੇ ਠੰਡ ਦੇ ਦਿਨ ਚੱਲ ਰਹੇ ਆ, ਸਾਰੇ ਆਪਣਾ ਧਿਆਨ ਰੱਖੋ ਜੀ। ਤੇ ਠੰਡ, ਬੱਚਿਆਂ ਦੀ ਕੇਅਰ ਕਰੋ, ਕੱਪੜਾ ਲੀੜਾ ਪਾ ਕੇ ਰੱਖੋ। ਤੇ ਮੇਰੇ ਵੱਲੋਂ, ਤੁਹਾਡੇ ਛੋਟੇ ਭਰਾ ਵੱਲੋਂ ਰਿਕੁਐਸਟ ਸਮਝ ਲਓ। ਤੇ ਠੰਡ ਤੋਂ ਬਚੋ ਤੇ ਆਪਣੇ ਬੱਚਿਆਂ ਦਾ ਧਿਆਨ ਰੱਖੋ, ਸਾਰੀਆਂ ਮੇਰੀਆਂ ਭੈਣਾਂ, ਮਾਵਾਂ। ਤੇ ਬਾਕੀ ਅੱਜ ਆਪਾਂ ਵਲੌਗ ਬਣਾਉਣ ਜਾ ਰਹੇ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਫੇਰ ਮੂਡ ਬਣਿਆ ਵਲੌਗ ਦਾ ਤੇ ਵਲੌਗ ਬਣਾਉਣਾ ਆਪਾਂ ਅੱਜ। ਅੱਜ ਆਪਣੇ ਲਾਗੇ ਬੜਾ ਹੀ ਮਸ਼ਹੂਰ ਤੇ ਫੇਮਸ ਆਪਣੇ ਕਬੱਡੀ ਕੱਪ ਤੇ ਮੇਲਾ ਹੁੰਦਾ ਏ। ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੀ ਆ, ਸੁਹਾਵੇ ਗੁਰਪੁਰੀ ਸਾਹਿਬ ਤੇ ਸੇਖਪੁਰੀ ਦੋਵੇਂ ਦਿਨ ਨਵੇਂ ਸਾਲ ਤੇ ਮੇਲਾ ਹੁੰਦਾ। 30, 31, 1, 2 ਨੂੰ 4-5 ਦਿਨ ਲਗਾਤਾਰ ਮੇਲਾ ਚੱਲਦਾ, ਬਹੁਤ ਵੱਡਾ ਸੁਹਾਵੇ। ਤੇ ਅੱਜ ਉਹਦਾ ਹੈਗਾ ਜੀ ਪਹਿਲਾ ਦਿਨ, 30 ਦਸੰਬਰ ਨੂੰ ਕਬੱਡੀ ਦਾ ਟੂਰਨਾਮੈਂਟ ਅੱਜ ਤੋਂ ਸਟਾਰਟ ਆ। ਅੱਜ ਆਲ ਓਪਨ ਦੇ ਛੋਟੀਆਂ ਟੀਮਾਂ ਦੇ ਮੈਚ ਆ ਤੇ ਕੱਲ੍ਹ ਨੂੰ 31 ਨੂੰ ਆਲ ਓਪਨ ਦੀਆਂ ਵੱਡੀਆਂ ਟੀਮਾਂ ਦੇ ਮੈਚ ਆ। ਤੇ ਅੱਜ ਆਪਣੀ ਟੀਮ ਉੱਥੇ ਖੇਡ ਰਹੀ ਆ ਤੇ ਕੱਲ੍ਹ ਨੂੰ ਵੀ ਖੇਡਣੀ ਆਪਣੀ ਟੀਮ।
ਪਾਪਾ।
ਤੁਸੀਂ ਪੁੱਤ ਆ ਗਏ, ਕੀ ਕਰਦੇ ਸੀ ਤੁਸੀਂ?
ਮੇਰੀ ਗੱਲ ਸੁਣੋ।
ਹਾਂਜੀ, ਦੱਸੋ ਕੀ ਆ?
ਕਿਸ ਕਰਨੀ ਆ।
ਕਿੱਸੀ ਕਰਨੀ ਆ? ਚਲੋ ਕਰ ਦੋ। ਸਾਰਿਆਂ ਨੂੰ ਕਹਿ ਦਿਓ ਲਵ you.
Love you.
ਸਾਰਿਆਂ ਨੂੰ।
ਸਾਰੇ ਹੋਏ ਲਵ you.
ਤੇ ਆਪਣਾ ਅੱਜ ਮੈਚ ਆ ਜੀ, ਆਪਣੀ ਟੀਮ ਚੋਹਲਾ ਸਾਹਿਬ ਦੀ ਖੇਡਣੀ ਆ। ਸਾਰੇ ਮੇਰੇ ਵੀ ਅਰਦਾਸ ਕਰਿਓ, ਟੀਮ ਤਗੜੀ ਖੇਡੇ ਆਪਣੀ, ਬਾਬਾ ਕਰੇ ਕਿਰਪਾ। ਤੇ ਅੱਜ ਮਾਰਦੇ ਆ ਜ਼ੋਰ ਪਲੇਅਰ ਆਪਣੇ ਜਿਹੜੇ ਨਵੇਂ ਮੁੰਡੇ ਆਪਾਂ ਅੱਜ ਤੁਹਾਨੂੰ ਨਵੇਂ ਚਿਹਰੇ ਵੀ ਕੁਝ ਵਿਖਾਉਣੇ ਆ, ਆਪਾਂ ਨਵੇਂ ਮੁੰਡੇ ਤਿਆਰ ਕਰ ਰਹੇ ਆ ਤੇ ਪਲੇਅਰਾਂ ਦਾ ਤੁਹਾਨੂੰ ਮਿਲਾਵਾਂਗੇ, ਉੱਥੇ ਦਿਖਾਵਾਂਗੇ। ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਵਾ। ਤਿੰਨ ਚਾਰ ਮੁੰਡੇ ਆਪਣੀ ਗਰਾਊਂਡ ਤੇ ਮਿਹਨਤ ਕਰਦੇ ਆ ਜਿਹੜੇ, ਉਹ ਅੱਜ ਆਪਾਂ ਟੀਮ ਦੇ ਵਿੱਚ ਖਿਡਾਉਣੇ ਆ ਨਾਲ। ਹੌਲੀ ਹੌਲੀ ਆਪਾਂ ਹੋਰ ਮੁੰਡੇ ਵੀ ਐਡ ਕਰਾਂਗੇ ਨਵਿਆਂ ਦਾ। ਬਸ ਹੁਣ ਮੇਰਾ ਸੁਪਨਾ ਇਹੋ ਹੀ ਆ ਬਸ ਵੀ ਜਿਵੇਂ ਆਪਾਂ ਕਬੱਡੀ ਨੇ ਬੜਾ ਕੁਝ ਦਿੱਤਾ ਤੇ ਆਪਾਂ ਵੀ ਕਬੱਡੀ ਲਈ ਕੁਝ ਕਰ ਸਕੀਏ ਤੇ ਆਪਾਂ ਨਵੇਂ ਮੁੰਡੇ ਰੈਡੀ ਕਰ ਰਹੇ ਆ। ਤੇ ਆਪਾਂ ਤਿੰਨ ਚਾਰ ਮੁੰਡੇ ਆ, ਇੱਕ ਦੋ ਰੇਡਰ, ਇੱਕ ਦੋ ਜਾਫੀ ਆ ਜਿਹੜੇ, ਤੇ ਆਪਾਂ ਉਹਨਾਂ ਨੂੰ ਤੁਹਾਨੂੰ ਦਿਖਾਵਾਂਗੇ ਤੇ ਗੇਮ ਵੀ ਉਹਨਾਂ ਦੀ ਦਿਖਾਵਾਂਗੇ। ਸਾਰਿਆਂ ਨੇ ਤੁਸੀਂ ਜ਼ਰੂਰ ਦੱਸਿਓ ਵੀ ਕਿੱਦਾਂ ਮੁੰਡੇ। ਤੇ ਹੌਲੀ ਹੌਲੀ ਆਪਾਂ ਬਸ ਹੁਣ ਨਵੀਂ ਪਨੀਰੀ ਤਿਆਰ ਕਰਨੀ ਹੈ, ਨਵੇਂ ਮੁੰਡੇ। ਤੇ ਬਾਕੀ ਜਿਵੇਂ ਤੁਹਾਨੂੰ ਆਪਾਂ ਕਿਹਾ ਸੀ ਵੀ ਆਪਣਾ ਅਕੈਡਮੀ ਖੋਲ੍ਹ ਰਹੇ ਆ ਆਪਾਂ ਥੋੜ੍ਹੇ ਟਾਈਮ ਦਾ, ਅਗਲੇ ਸਾਲ ਤੋਂ ਆਪਾਂ ਸਟਾਰਟ ਕਰਨੀ ਹੈ, ਮਤਲਬ ਵੀ ਬਣਨੀ ਜਦੋਂ ਵਾਹਿਗੁਰੂ, ਚਲੋ ਹੁਣ ਬਾਹਰ ਦਾ ਸੀਜ਼ਨ ਤੇ ਖਤਮ ਹੀ ਹੋ ਗਏ, ਵੀ ਜਿਵੇਂ ਕੈਂਸਲ ਹੀ ਹੋ ਗਿਆ। ਚਲੋ ਜੋ ਰੱਬ ਨੂੰ ਮਨਜ਼ੂਰ, ਸਾਰਿਆਂ ਨਾਲ ਹੀ ਆ, ਆਪਾਂ ਇਕੱਲੇ ਕੁਛ ਨਹੀਂ ਕਰ ਸਕਦੇ। ਇੱਦਾਂ ਕਹੀ ਜਾਈਏ ਵੀ ਬੜਾ ਮਾੜਾ ਹੋ ਗਿਆ ਪਲੇਅਰਾਂ ਨਾਲ। ਚਲੋ ਜਿਹੜੇ ਨਵੇਂ ਮੁੰਡੇ ਆ, ਤੁਹਾਨੂੰ ਪਤਾ ਉਹਨਾਂ ਲਈ ਸਾਰਿਆਂ ਲਈ ਸੁਪਨਾ ਹੁੰਦਾ ਬਾਹਰ ਖੇਡਣ ਦਾ, ਤੇ ਉਹ ਵੈਸੇ ਹੋਇਆ ਤੇ ਗਲਤੀ ਆ, ਪਰ ਹੁਣ ਕੀ ਕਰ ਸਕਦੇ, ਮੇਰੀ ਕਿਹੜੀ ਕਿਸੇ ਨੇ ਸੁਣਨੀ ਇਕੱਲੇ ਦੀ। ਅੱਗੇ ਵੀ ਮੈਂ ਬੋਲ ਬੋਲ ਪਰ ਦੇਖ ਲਿਆ, ਕੋਈ ਕਿਸੇ ਨੂੰ ਅਸਰ ਨਹੀਂ ਹੈ, ਕੋਈ ਨਹੀਂ ਨਾਲ ਖੜਦਾ। ਇਸ ਕਰਕੇ ਮੈਂ ਕਿਸੇ ਵੀ ਮੁੱਦੇ 'ਤੇ ਹੁਣ ਬੋਲਣੋਂ ਹਟ ਗਿਆ, ਕੋਈ ਵੀਡੀਓ ਨਹੀਂ ਇਸ ਕਰਕੇ ਪਾਉਂਦਾ ਮੈਂ ਕਿਸੇ ਵੀ ਮੁੱਦੇ 'ਤੇ। ਤੇ ਚਲੋ ਵਾਹਿਗੁਰੂ ਕਿਰਪਾ ਕਰੇ ਵੀ ਪ੍ਰਮੋਟਰ ਮੈਚ ਕਰਾਉਣ ਤੇ ਜਿਹੜੇ ਭਰਾ ਆਪਣੇ ਨਾਲ ਖੜ੍ਹੇ ਵੀ ਆ ਪਲੇਅਰਾਂ ਦੇ, ਨਿਊਜ਼ੀਲੈਂਡ ਵਾਲੇ ਜਾਂ ਆਸਟ੍ਰੇਲੀਆ ਨਵੇਂ ਮੁੰਡਿਆਂ ਦੇ ਮੈਚ ਕਰਾਉਣੇ ਉਹਨਾਂ, ਜਾਂ ਨਿਊਜ਼ੀਲੈਂਡ ਦੇ ਵਿੱਚ ਦੋ ਸੀਜ਼ਨ ਹੋਣੇ ਆ, ਤੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਪਲੇਅਰਾਂ ਵੱਲੋਂ ਵੀ ਤੁਸੀਂ ਨਾਲ ਖੜ੍ਹੇ ਆ। ਪਲੇਅਰਾਂ ਦੀ ਤੁਹਾਨੂੰ ਪਤਾ ਵੀ ਜਿਵੇਂ ਰੋਜੀ ਰੋਟੀ ਕਈਆਂ ਪਲੇਅਰਾਂ ਦੀ ਕਬੱਡੀ ਨਾਲ ਚੱਲਦੀ ਆ। ਤੇ ਕਬੱਡੀ ਬਾਕੀ ਮੈਂ ਤਾਂ ਇਹੋ ਕਹਿੰਦਾ ਵੀ ਕਬੱਡੀ ਬੰਦ ਕਰਨ ਨਾਲ ਕੋਈ ਹੱਲ ਨਹੀਂ ਹੋਣਾ। ਜੇ ਤੁਸੀਂ ਸਾਲ 2 ਸਾਲਾਂ ਨੂੰ ਕਹਿੰਦੇ ਆ ਫੇਰ ਮੈਚ ਕਰਾਵਾਂਗੇ, ਤੇ ਉਦੋਂ ਵੀ ਜਿਹੜੀ ਤੁਹਾਨੂੰ ਫੇਰ ਪੈਸੇ ਉੱਦਾਂ ਹੀ ਲਾਉਣੇ ਪੈਣੇ ਆ। ਉਸੇ ਜਿੱਦਾਂ ਹੁਣ ਚੱਲ ਰਹੀ ਉੱਦਾਂ ਹੀ ਉਦੋਂ ਕਬੱਡੀ ਚੱਲਣੀ ਆ, ਕੋਈ ਸੁਧਾਰ ਨਹੀਂ ਹੋਣਾ। ਤੇ ਇਹਦੇ 'ਤੇ ਕੰਮ ਕਰਨ ਦੀ, ਵਰਕ ਕਰਨ ਦੀ ਲੋੜ ਆ ਇਹਦੇ 'ਤੇ, ਤੇ ਬੈਠ ਕੇ ਸਲਾਹ ਕਰਕੇ ਕੰਮ ਕਰੋ ਤੇ ਨਾ ਕਿ ਕਬੱਡੀ ਬੰਦ ਕਰੋ। ਕਬੱਡੀ ਲਈ ਕੁਛ ਚੰਗਾ ਕਰਨ ਲਈ ਕੋਈ ਰੂਲ ਰੈਗੂਲੇਸ਼ਨ ਲਿਆ ਕੇ ਆਓ। ਜਿਵੇਂ ਮਾਲਵੇ ਵਿੱਚ ਕਬੱਡੀ ਰਾਤ ਨੂੰ ਪਿੰਡ ਵਾਰ ਦੇ ਮੈਚ ਜਿਹੜੇ ਵੇਟ ਵਾਲੇ ਮੈਚ ਬੰਦ ਹੋਣ, ਮੈਂ ਅੱਗੇ ਵੀਡੀਓ ਪਾਈ ਸੀ, ਉੱਤੇ ਵੀ ਮੇਰੇ ਮੁੱਦਾ ਬਣ ਗਿਆ, ਬੜਿਆਂ ਰੌਲਾ ਪਾਇਆ ਵੀ ਇਹ ਤੂੰ ਆਪ ਕਬੱਡੀ ਖੇਡ ਲਈ ਆ, ਹੁਣ ਤੂੰ ਸਲਾਹ ਦਿੰਦਾ ਫਿਰਦਾ, ਤੁਸੀਂ ਆਪ ਇੰਨਾ ਕੁਝ ਜਿੱਤ ਲਿਆ। ਮੈਂ ਤਾਂ ਪਹਿਲਾਂ ਹੀ ਕੁਛ ਨਹੀਂ ਜਿੱਤਿਆ ਭਰਾ, ਆਹ ਜਿਹੜੇ ਦੋ ਤਿੰਨ ਟਰੈਕਟਰ ਜਿੱਤੇ ਆ, ਆਹ 2 ਕੁ ਸਾਲਾਂ 'ਚ ਜਿੱਤੇ ਆ। ਪਹਿਲੋਂ ਤਾਂ ਮੈਂ ਵੀ ਕੋਈ ਕੰਬਾਈਨ ਵਾਲੇ ਟਰੈਕਟਰਾਂ ਵਾਲੇ ਮੈਚ ਹੁੰਦੇ ਸੀ, ਕੁਝ ਨਹੀਂ ਮੈਂ ਜਿੱਤਿਆ, ਨਾ ਮੈਂ ਖੇਡਦਾ ਸੀ। ਤੇ ਬਾਕੀ ਜੇ ਤੁਸੀਂ ਨਸ਼ੇ ਦੀ ਗੱਲ ਵੀ ਕਰੋ ਤੇ ਵੇਟ ਵਾਲੀ ਕਬੱਡੀ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ, ਜਿਹੜੀ ਟੀਕਿਆਂ ਦੀ ਗੱਲ ਕਰਦੇ ਜੇ, ਜਿਹੜਾ ਮੁੱਦਾ ਹੁਣ ਚੱਲ ਵੀ ਰਿਹਾ, ਭਖ ਰਿਹਾ, ਵੇਟ ਵਾਲੀ ਕਬੱਡੀ ਦੇ ਵਿੱਚ ਨਸ਼ਾ ਵਾ ਜ਼ਿਆਦਾ, ਤੇ ਜਾਂ ਮਾਲਵੇ ਦੇ ਵਿੱਚ ਜਿਹੜੀ ਪਿੰਡ ਪੱਧਰ ਹੁੰਦੀ ਆ ਉਹਦੇ ਵਿੱਚ। ਤੇ ਸਾਡੇ ਤੇ ਮਾਝੇ 'ਚ ਹੁੰਦੀ ਨਹੀਂ, ਨਾ ਵੇਟ ਵਾਲੀ ਹੁੰਦੀ ਆ ਤੇ ਨਾ ਹੀ ਆਪਣੀ ਪਿੰਡ ਪੱਧਰ ਹੁੰਦੀ ਆ ਮਾਝੇ ਦੇ ਵਿੱਚ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਆਪਣੇ ਆਲ ਓਪਨ ਦੇ ਮੈਚ ਹੁੰਦੇ ਆ ਜਾਂ ਸ਼ੋਅ ਮੈਚ ਹੁੰਦੇ ਆ। ਹਾਂਜੀ।
ਪਾਪਾ।
ਹਾਂਜੀ।
ਮੈਨੂੰ ਉਹ ਬੋਲਣ ਵਾਲੀ ਟਰੋਫੀ ਆ ਉਹ ਵਾਲੀ।
ਕਿਹੜੀ ਪੁੱਤ, ਬੋਲਣ ਵਾਲੀ ਟਰੋਫੀ?
ਹਾਂਜੀ।
ਓਕੇ।
ਐਂਟਰੀ ਵਾਲੀ ਉਹਦੇ ਵਿੱਚੋਂ ਮੇਰੇ ਤੋਂ ਲਾ ਗਿਆ ਸਾਪੀ ਮੈਂ।
ਕੀ ਕਹਿਣਾ?
ਐਂਟਰੀ ਔਰ ਤਾੜੀਆਂ ਮਾਰੋ, ਮੇਰੀ ਉਹ ਲੈਣੀ ਆ।
ਓਕੇ। ਹਾਂ, ਖਿੱਚਦਾ। ਸੁਖਮਨ ਆਹ ਟਰੋਫੀ ਮੰਗ ਰਿਹਾ ਵੀ ਬੋਲਣ ਵਾਲੀ ਟਰੋਫੀ, ਵੀ ਮੈਂ ਐ ਮੂੰਹ ਦੇ ਅੱਗੇ ਹੱਥ ਕਰਕੇ ਫੜੋ।
ਪਾਪਾ, ਮੇਰੀ ਲੈ ਕੇ ਆਈ ਆ।
ਹਾਂ, ਐਦਾਂ ਕਰੇ ਕਰ ਰਿਹਾ ਹੁਣ, ਮੈਂ ਤਾਂ ਵੀਡੀਓ ਤੇ ਵੇਖਿਆ ਬੋਲਣ ਵਾਲੀ ਵੀ, ਬੋਲਣ ਵਾਲੀ ਟਰੋਫੀ।
ਥਾਪੀ ਮਾਰ, ਐਂਟਰੀ ਹੋ ਗਈ ਐਂਟਰੀ।
ਚੋਹਲੇ ਵਾਲੇ ਦੀ।
ਤਾੜੀਆਂ ਮਾਰੋ।
ਤਾੜੀਆਂ ਮਾਰੋ, ਸੁਖਮਨ ਚੋਹਲਾ ਆ ਗਿਆ ਏ।
ਪਾਪਾ, ਆ ਮੇਰੀ ਲੱਗਦੀ ਆ।
ਇਹ ਤੁਹਾਡੀ ਟਰੋਫੀ ਹੈ ਪੁੱਤੂ। ਚੱਲ ਥਾਪੀ ਮਾਰ ਕੇ ਦਿਖਾਓ ਫਿਰ ਇੱਕ।
ਬਾਬਾ, ਇੱਕ ਦੂਜੀ ਵੀ ਆ ਗਈ ਮੇਰੀ।
ਹਾਂਜੀ, ਥਾਪੀ ਮਾਰੋ ਇੱਕ ਫਿਰ। ਆ ਚੱਕ, ਜੱਟ ਨੇ ਮਾਰੀ, ਆ ਚੱਕ।
ਮੈਂ ਪਾਪਾ ਕੱਲ ਮੈਂ ਗੁੱਡੀ ਕੱਢੀ ਸੀ।
ਹਾਂਜੀ।
ਮੈਂ ਫਿਰ ਆਹ ਟਰੋਫੀ ਮਿਲੀ।
ਹਾਂਜੀ, ਤੁਹਾਨੂੰ ਵੱਡੇ ਹੋ ਕੇ ਮਿਲਿਆ ਕਰਨਗੀਆਂ ਟਰੋਫੀਆਂ। ਤੁਸੀਂ ਕਬੱਡੀ ਖੇਡਣੀ ਹੈ?
ਪਾਪਾ।
ਚੱਲ ਦੱਸੋ।
ਮੈਂ ਹੀ ਜਿੱਤੀਆਂ ਏ।
ਤੁਸੀਂ ਜਿੱਤੀਆਂ ਸਾਰੀਆਂ ਟਰੋਫੀਆਂ?
ਹਾਂਜੀ।
ਸੁਖਮਨ ਕਹਿੰਦਾ ਮੈਂ ਜਿੱਤੀਆਂ ਸਾਰੀਆਂ। ਚੱਲ ਦੱਸੋ, ਤੁਸੀਂ ਵੱਡੇ ਹੋ ਕੇ ਕੀ ਕਬੱਡੀ ਖੇਡਣੀ?
ਵੱਡੇ ਹੋ ਕੇ ਮੈਂ ਕਬੱਡੀ ਖੇਡਣੀ ਹੁੰਦਾ ਮੈਂ ਵੱਡੇ।
ਕੀ ਬਣਨਾ ਵੱਡੇ ਹੋ ਕੇ?
ਵੱਡੇ ਹੋ ਕੇ ਸੁਪਨੇ ਬਣਨਾ ਆ ਸਪਾਈਡਰਮੈਨ ਕੋ।
ਸਪਾਈਡਰਮੈਨ? ਸਪਾਈਡਰਮੈਨ ਬਣਨਾ ਕਹਿੰਦਾ। ਨਹੀਂ, ਕਬੱਡੀ ਦਾ ਕਿਹੜਾ ਪਲੇਅਰ ਬਣਨਾ ਤੁਸੀਂ? ਕਿੱਦਾਂ ਦਾ ਬਣਨਾ ਤੁਸੀਂ, ਇਹ ਦੱਸੋ।
ਬੋਡੀ ਵਾਲਾ ਬਿਲਡਰ।
ਬੋਡੀ ਵਾਲਾ ਬਿਲਡਰ? ਨਹੀਂ, ਵੱਡੇ ਹੋ ਕੇ ਕਿਹੜਾ ਪਲੇਅਰ ਬਣਨਾ, ਕਿਹਦੇ ਵਰਗਾ ਬਣਨਾ, ਦੱਸੋ।
ਪਾਪਾ ਵਾਂਗੂ।
ਪਾਪਾ ਵਾਂਗੂ ਕਿ ਵੱਡੇ ਪਾਪਾ ਵਾਂਗੂ?
ਵੱਡੇ ਪਾਪਾ ਵਾਂਗੂ।
ਵੱਡੇ ਪਾਪਾ ਵਾਂਗੂ।
ਹਾਂ।
ਚਲੋ ਵਾਹਿਗੁਰੂ ਮਿਹਰ ਕਰੇ।
ਵੱਡੇ ਪਾਪਾ ਵਾਂਗੂ ਨਾ ਸੰਗਲ ਇੰਦਾ।
ਏਦਾਂ ਮਾਰਦੇ ਆ?
ਪਾਪਾ,
ਕਿੱਦਾਂ ਮਾਰਦੇ ਚੁੱਕ ਕੇ ਇਹ ਦੱਸੋ, ਕਿੱਦਾਂ ਮਾਰਦੇ ਆ?
ਦਾਦਾ, ਆਹ ਮੇਰੀ ਟਰੋਫੀ।
ਨਹੀਂ, ਕਿੱਦਾਂ ਮਾਰਦੇ ਚੁੱਕ ਕੇ ਦੱਸੋ। ਉਹ ਏਦਾਂ ਏਦਾਂ ਮਾਰਦੇ ਆ ਵੱਡੇ ਪਾਪਾ?
ਹਾਂ।
ਚਲੋ ਠੀਕ ਆ। ਤੇ ਛਾਲ ਵੀ ਮਾਰਦੇ ਹੁੰਦੇ ਆ?
ਛਾਲ ਪਤਾ ਨਹੀਂ।
ਤੂੰ ਡੇਪਣਾ ਜੀ। ਉਹ ਜਿਹੜਾ ਸੁਖਮਨ ਜੰਪ ਮਾਰਦਾ, ਉਹ ਦੱਸ ਰਿਹਾ ਜੀ।
ਪਾਪਾ।
ਹਾਂਜੀ।
ਮੈਨੂੰ ਯਾਦ ਆ ਗਈ, ਮਾਰ ਵੇਖੋ।
ਓ ਵੈਰੀ ਗੁੱਡ। ਕੋਈ ਨਹੀਂ, ਵੱਡੇ ਹੋ ਕੇ ਮਾਰਿਓ।
ਆ ਗਈ ਪਾਪਾ ਮੈਨੂੰ ਮਾਰਨ ਵਾਲੀ ਜਾਚ।
ਹਾਂਜੀ।
ਉਹ ਮੇਰੇ ਮੰਮਾ ਤੋਂ ਦੂਜੀ ਟਰੋਫੀ ਲੈ ਕੇ ਆਇਆ ਮੰਮਾ।
ਚੱਲ ਲੈ ਆਓ, ਲੈ ਆਓ ਟਰੋਫੀ। ਤੇ ਬਾਕੀ ਵਾਹਿਗੁਰੂ ਜਿਉਂਦੇ ਵਸਦੇ ਰਹੋ। ਬਾਕੀ ਜਿਹੜੇ ਆਪਾਂ ਗੱਲਾਂ ਬਾਤਾਂ ਚਲੋ ਕੀਤੀਆਂ, ਜੇ ਕਿਸੇ ਨੂੰ ਥੋੜ੍ਹਾ ਜਿਹਾ ਲੱਗੇ ਦੁੱਖ ਜਾਂ ਕੋਈ ਕਿਸੇ ਦਿਲ ਤੇ ਲੱਗਦੀ ਹੈ ਭਰਾ, ਸੌਰੀ ਹੈ ਮੇਰੇ ਵੱਲੋਂ। ਤੇ ਆਪਾਂ ਬਾਕੀ ਜ਼ਿਆਦਾ ਨਹੀਂ ਬੋਲਦੇ ਹੁਣ ਮੁੱਦੇ ਕਿਸੇ ਦੇ। ਵਾਹਿਗੁਰੂ ਸਾਰਿਆਂ ਦੀ ਕਿਰਪਾ ਕਰੇ, ਚੜ੍ਹਦੀ ਕਲਾ ਕਰੇ। ਮੈਂ ਤੇ ਬਸ ਇਹੀ ਕਹਿੰਦਾ ਵੀ ਕਬੱਡੀ ਨੇ ਆਪਾਂ ਨੂੰ ਬੜਾ ਕੁਝ ਦਿੱਤਾ, ਆਪਾਂ ਕਬੱਡੀ ਬਾਰੇ ਗਲਤ ਬੋਲ ਨਹੀਂ ਸਕਦੇ ਕੁਝ, ਉਹਨੂੰ ਮਾੜਾ ਚੰਗਾ ਬੁਰਾ ਭਲਾ ਬੋਲ ਨਹੀਂ ਸਕਦੇ, ਨਾ ਸੁਣ ਸਕਦੇ ਆ। ਤੇ ਬਸ ਕਿਸੇ ਗੱਲੋਂ ਹੀ ਕਾਰਨਾਂ ਕਰਕੇ ਚੁੱਪ ਆ ਹੁਣ, ਕਿਉਂਕਿ ਕੋਈ ਨਾਲ ਨਹੀਂ ਖੜ੍ਹਦਾ। ਤੇ ਆਪਾਂ ਕਬੱਡੀ ਦੇ ਲਈ ਵੀ ਜਾਨ ਦੇਣ ਨੂੰ ਤਿਆਰ ਹਾਂ ਕਬੱਡੀ ਲਈ। ਕਬੱਡੀ ਨੇ ਗੱਡੀਆਂ ਵਾਲੇ ਕੀਤਾ, ਟਰੈਕਟਰ, ਗੱਡੀਆਂ, ਕੋਠੀ ਜੇ ਪਾਈ ਅੱਜ ਏਡੀ ਵੱਡੀ, ਉਹ ਕਬੱਡੀ ਨੇ ਪਵਾਈ ਆਪਣੀ। ਤੇ ਆਪਾਂ ਕਬੱਡੀ ਨੂੰ ਗਲਤ ਨਹੀਂ ਕਹਿ ਸਕਦੇ, ਕਬੱਡੀ ਨੂੰ ਭੰਡ ਨਹੀਂ ਸਕਦੇ, ਗਲਤ ਨਹੀਂ ਬੋਲ ਸਕਦੇ ਉਹਦੇ ਬਾਰੇ। ਤੇ ਆਪਾਂ ਜਿੰਨੇ ਜੋਗੇ ਹੈਗੇ ਹਾਂ ਕਬੱਡੀ ਦੀ ਸੇਵਾ ਕਰਾਂਗੇ, ਅਕੈਡਮੀ ਖੋਲ੍ਹਾਂਗੇ ਤੇ ਆਪਣਾ ਸਾਰਾ ਸੈੱਟ ਕਰਾਂਗੇ, ਆਪਾਂ ਮੁੰਡੇ ਤਿਆਰ ਕਰਾਂਗੇ ਨਵੇਂ।
ਫੋਟੋ ਖਿਚੋ।
ਆਹ ਵੀ ਤੁਹਾਨੂੰ ਮਿਲੀ ਸੀ? ਆਹ ਸੁਖਮਨ ਟਰੋਫੀ ਲੈ ਗਿਆ ਆਪਣੀ, ਸੁਖਮਨ ਨੂੰ ਵੀ ਟਰੋਫੀ ਮਿਲੀ ਸੀ। ਸੁਖਮਨ, ਇਹ ਕਿੱਥੋਂ ਮਿਲੀ ਸੀ?
ਉੱਥੋਂ ਮੈਚ ਤੋਂ।
ਜੱਸੇ ਦੇ ਪਿੰਡੋਂ ਮਿਲੀ ਸੀ ਤੈਨੂੰ?
ਜੱਸੇ ਪਿੰਡੋਂ ਮਿਲੇ।
ਵਜ਼ੀਰਪੁਰ। ਕਿੱਥੋਂ ਮਿਲੀ ਸੀ?
ਜੱਸੇ ਪਿੰਡੋਂ।
ਜੱਸੇ ਪਿੰਡੋਂ। ਆਪਣੀਆਂ ਟਰੋਫੀਆਂ ਰੱਖ ਲਈਆਂ ਨੇ।
ਪਾਪਾ।
ਹਾਂਜੀ।
ਪਾਪਾ, ਇਹ ਪਾਪਾ, ਇਹਦੇ ਤੋਂ ਜ਼ਿਆਦਾ ਵੱਡੇ ਆ ਦੇਖੋ।
ਹਾਂਜੀ।
ਇਹਦੇ ਤੋਂ ਜ਼ਿਆਦਾ ਵੱਡੇ ਆ ਦੇਖੋ।
ਜ਼ਿਆਦਾ ਵੱਡੀ ਆ।
ਇੱਕ ਉਸੇ ਆ ਯੈਲੋ ਕਲਰ ਦੀ ਆ।
ਹਾਂਜੀ।
ਇੱਕ ਆ ਸੋਨੇ ਦੀ।
ਗੋਲਡਨ, ਗੋਲਡਨ, ਸੋਨੇ ਦੀ ਆ, ਆਂਹਦਾ ਗੋਲਡਨ।
ਪਾਪਾ, ਸੋਨੇ, ਆ ਸੋਨੇ ਦੇ ਪਾਪਾ, ਉਹ ਕਿੰਨਾ ਸੋਹਣਾ ਪਾਪਾ, ਤੇ ਮੈਚ ਵੀ ਆ ਦੇਖੋ।
ਕਹੋ ਗੋਲਡਨ। ਹਾਂਜੀ, ਮੈਚ ਵਾਲੀ ਫੋਟੋ ਲੱਗੀ ਆ।
ਟਰੋਫੀ ਆ।
ਤੇ ਬਾਕੀ ਆਪਾਂ ਅਕੈਡਮੀ, ਸਾਰਿਆਂ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ, ਮੈਨੂੰ ਦਿਮਾਗ 'ਚ ਹੀ ਆ ਗਿਆ ਵੀ ਅਕੈਡਮੀ ਆਪਾਂ ਚਲੋ ਸ਼ੁਰੂ ਕਰ ਰਹੇ ਹਾਂ ਤੇ ਉਹਦੇ ਬਾਰੇ ਮੈਂ ਤੁਹਾਨੂੰ ਨੌਲੇਜ ਦਿੰਦਾ, ਅਗਲੇ ਸਾਲ ਤੋਂ ਸ਼ੁਰੂ ਕਰਨੀ ਆ ਜਿਵੇਂ।
ਉੱਥੇ।
ਹਾਂਜੀ।
ਮੈਨੂੰ ਪਤਾ, ਮੈਨੂੰ ਇੱਕ ਹੋਰ ਟਰੋਫੀ ਮਿਲਣੀ ਆ।
ਉੱਥੋਂ ਅੱਜ ਮੈਚ ਤੋਂ?
ਹਾਂਜੀ।
ਓਕੇ, ਕਿਹੜੀ ਟਰੋਫੀ ਮਿਲਣੀ ਇੱਥੋਂ?
ਮੈਨੂੰ ਮਿਲਣੀ ਇੱਕ ਹਲਕ ਵਾਲੀ।
ਹਲਕ ਵਾਲੀ?
ਨਹੀਂ, ਨਹੀਂ, ਸਪਾਈਡਰਮੈਨ ਵਾਲੀ।
ਸਪਾਈਡਰਮੈਨ ਵਾਲੀ, ਓਕੇ। ਚਲੋ ਫਿਰ ਤੁਸੀਂ ਸੋਹਣੀ ਬਾਡੀ ਬਣਾਓਗੇ, ਸੋਹਣਾ ਪਲੇ ਕਰੋਗੇ, ਫਿਰ ਤੁਹਾਨੂੰ ਆਪੇ ਮਿਲਿਆ ਕਰਨੀਆਂ ਕਿੰਨੀਆਂ ਟਰੋਫੀਆਂ। ਠੀਕ ਆ?
ਨਹੀਂ, ਮੈਂ ਹੁਣ ਆਪਾਂ ਚੱਲੇ ਆ।
ਹਾਂਜੀ।
ਮਿਲੂਗੀ ਹੁਣ ਮੈਨੂੰ।
ਹਾਂਜੀ, ਮੇਲੇ ਤੇ ਚੱਲੇ ਆਪਾਂ।
ਇਹਦੇ ਵਾਂਗੂ ਜੀ।
ਇਹਦੇ ਵਰਗੂ, ਓਕੇ।
ਪਾਪਾ, ਹੁਣ ਮੈਨੂੰ ਉੱਥੋਂ ਪਹਿਲਾਂ ਖਿਡੌਣੇ ਲੈ ਲੂੰਗੀ, ਇਹਨੂੰ ਘਰੇ ਲੈ ਆਂਦੀ ਆ, ਫਿਰ ਉਹ ਜਿਹੜੀ ਟਰੋਫੀ ਲੈ ਗਿਆ, ਇਹਨਾਂ ਨਾਲ ਤਾਂ ਚਲਾਉਂਗੇ।
ਠੀਕ ਆ, ਲੈ ਦੂੰਗਾ ਖਿਡੌਣੇ, ਪਾਪਾ ਲੈ ਦੂ ਖਿਡੌਣੇ।
ਠੀਕ। ਫਿਰ ਤਾਂ ਉਹ ਨਾ ਲੈ ਕੇ ਦੇ, ਤੁਹਾਡੀ ਖੈਰ ਨਹੀਂ।
ਮੇਰੀ ਖੈਰ ਨਹੀਂ ਆ।
ਬਿਲਕੁਲ ਵੀ ਨਹੀਂ।
ਕਹਿੰਦਾ ਕਿ ਤੁਹਾਡੀ ਖੈਰ ਨਹੀਂ ਆ ਜੇ ਤੁਸੀਂ ਖਿਡੌਣੇ ਨਾ ਲੈ ਕੇ ਦਿੱਤੇ।
ਫਿਰ ਤੁਹਾਡੀ ਐਸੀ ਤੈਸੀ ਕਰ ਦੂੰਗਾ ਮੈਂ।
ਇਦਾਂ ਨਹੀਂ ਬੋਲੀਦਾ ਪੁੱਤ, ਐਸੀ ਤੈਸੀ ਕਰੂੰ ਜਿਹੜਾ ਤੂੰ ਦੱਸਾਂ ਪਤਾ। ਇਦਾਂ ਨਹੀਂ ਬੋਲੀਦਾ ਪੁੱਤ, ਸੋਹਣਾ ਸੋਹਣਾ ਬੋਲੀਦਾ ਹੁੰਦਾ, ਗੁੱਡ ਬੇਬੀ ਆ ਸੁਖਮਨ। ਤੇ ਮੈਂ ਬਸ ਇਹੀ ਕਹਿਣਾ ਸੀ, ਮੈਂ ਨਾ ਇੱਥੇ ਕੱਲ੍ਹ ਪਰਸੋਂ ਇੱਕ ਮੇਰਾ ਵੀਰ, ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਥੋੜ੍ਹੇ ਦਿਨ ਹੋ ਗਏ ਆ, ਤੇ ਉਹ ਵਿਚਾਰਾ ਆਪਣੇ ਵੱਡਾ ਬੈਗ ਟੈਚੀ ਲੈ ਕੇ ਭਰਾ ਤੇ ਆ ਕੇ ਤੇ ਮੈਨੂੰ ਕਹਿਣ ਲੱਗ ਪਿਆ ਵੀ ਮੈਂ ਤੁਹਾਡੇ ਕੋਲ ਰਹਿਣਾ ਏ। ਸੋ ਚੁੱਪ ਕਰਕੇ ਬਹਿ ਜਾਓ। ਵੀ ਕਹਿੰਦਾ ਤੁਹਾਡੇ ਕੋਲ ਰਹਿਣਾ ਮੈਂ, ਮੈਨੂੰ ਆਪਣਾ ਚੇਲਾ ਪਾ ਲਓ, ਤੇ ਰੋਣ ਲੱਗ ਪਿਆ ਵਿਚਾਰਾ। ਤੇ ਮੈਂ ਤੁਹਾਨੂੰ ਪਤਾ ਇਦਾਂ ਆਪਾਂ ਚਲੋ ਮੇਰਾ ਵੀ ਦਿਲ ਇਦਾਂ ਦਾ, ਮੈਂ ਦੇਖ ਨਹੀਂ ਸਕਦਾ, ਪਰ ਮੇਰੇ ਚੱਕਰ ਇਹ ਆ ਜੇ ਆਪਾਂ ਅਕੈਡਮੀ ਖੋਲ੍ਹਣੀ ਵੀ ਤੁਹਾਨੂੰ ਮੈਂ ਇਦਾਂ ਕਿੱਦਾਂ ਰੱਖੂੰਗਾ, ਹੈ ਨਾ। ਤੇ ਉਹ ਕਹੇ ਮੇਰੇ ਪੈਰੀਂ ਪੈਣ ਲੱਗ ਪਿਆ, ਮੈਂ ਤੁਹਾਡਾ ਚੇਲਾ ਬਣਾ, ਮੈਨੂੰ ਰੱਖੋ ਹੀ ਰੱਖੋ। ਤੇ ਮੈਂ ਉਹਨੂੰ ਫਿਰ ਸਮਝਾਇਆ ਚੰਗੀ ਤਰ੍ਹਾਂ ਬਹਾ ਕੇ ਵੀ ਮੇਰਾ ਵੀਰ ਇਦਾਂ ਦੀ ਕੋਈ ਗੱਲ ਨਹੀਂ, ਅਜੇ ਅਕੈਡਮੀ ਨਹੀਂ ਖੋਲ੍ਹੀ, ਜਦੋਂ ਖੋਲ੍ਹਾਂਗੇ ਉਦੋਂ ਰੱਖਾਂਗੇ, ਕੋਈ ਗੱਲ ਨਹੀਂ। ਤੇ ਇਦਾਂ ਕਿਉਂਕਿ ਉਹਨਾਂ ਵੀਰ ਨਾਲ ਮੇਰੀ ਕੋਈ ਗੱਲਬਾਤ ਨਾ ਫੋਨ ਤੇ ਸੀ, ਨਾ ਉੱਦਾਂ ਉਹਨੇ ਕਦੀ ਮੈਨੂੰ ਮਿਲਿਆ ਸੀ, ਨਾ ਉਹਨੇ ਕੁਝ ਇਸ ਬਾਰੇ ਗੱਲ ਕੀਤੀ। ਉਹ ਸਿੱਧਾ ਡਾਇਰੈਕਟ ਹੀ ਆ ਗਿਆ। ਮੈਂ ਮੈਚ ਤੇ ਚੱਲਿਆ, ਸ਼ਾਇਦ ਰਾਣੀ ਵਾਲਾ ਮੈਚ ਸੀ, ਤੇ ਉਹ ਸਿੱਧਾ ਡਾਇਰੈਕਟ ਹੀ ਇਦਾਂ ਆ ਗਿਆ। ਤੇ ਇਦਾਂ ਫਿਰ ਥੋੜ੍ਹਾ ਔਖਾ ਹੋ ਜਾਂਦਾ ਵਾ। ਤੇ ਤੁਸੀਂ ਸਮਝਿਆ ਕਰੋ, ਜਦੋਂ ਅਕੈਡਮੀ ਖੋਲ੍ਹਤੀ ਆਪਾਂ, ਉਦੋਂ ਆਪਾਂ ਸਾਰੇ ਭਰਾਵਾਂ ਨੂੰ ਸੱਦਾਂਗੇ, ਜਿਹੜਾ ਵਧੀਆ ਖੇਡੂ ਉਹਨੂੰ ਰੱਖਾਂਗੇ। ਇੱਕ ਦੋ ਚਾਂਸ ਇੱਦਾਂ ਦੇ ਅੱਗੇ ਇੱਕ ਹੋਰ ਹੋਏ ਸੀ, ਉਦੋਂ ਮੈਂ ਘਰੇ ਨਹੀਂ ਸੀ, ਘਰਦਿਆਂ ਕੋਲ ਸ਼ਾਇਦ ਆ ਗਏ। ਮਾਂ ਪਿਓ ਆਪਣੇ ਬੱਚੇ, ਦੋ ਬੱਚਿਆਂ ਨੂੰ ਨਾਲ ਲੈ ਕੇ ਆ ਗਏ ਵੀ ਅਸੀਂ ਬੱਚਿਆਂ ਨੂੰ ਤੁਹਾਡੇ ਕੋਲ ਛੱਡਣਾ ਆ, ਵੀ ਤੁਸੀਂ ਰੱਖੋ ਇਹਨਾਂ ਨੂੰ। ਤੁਹਾਨੂੰ ਪਤਾ ਇੱਦਾਂ ਵੀ ਹੁਣ ਪਰਿਵਾਰਾਂ ਵਰਗਾ ਪਰਿਵਾਰ ਆ, ਤੇ ਇੱਦਾਂ ਫਿਰ ਤੁਹਾਨੂੰ ਪਤਾ ਰੱਖਣਾ ਔਖਾ ਹੋ ਜਾਂਦਾ, ਅਗਾਂਹ ਆਪਣੇ ਹੀ ਬੱਚੇ ਆ। ਤੇ ਬਾਕੀ ਤੁਹਾਨੂੰ ਪਤਾ ਉੱਦਾਂ ਵੀ ਜ਼ਮਾਨਾ ਨਹੀਂ ਅੱਜ ਕੱਲ੍ਹ ਚੰਗਾ ਹੈਗਾ, ਤੇ ਕਿਸੇ ਤੇ ਯਕੀਨ ਵੀ ਨਹੀਂ ਕਰ ਸਕਦੇ। ਤਾਂ ਆਪਾਂ ਇਹ ਨਹੀਂ ਆਂਹਦੇ ਵੀ ਉਹ ਮਾੜੇ ਆ, ਪਰ ਵੈਸੇ ਗੱਲ ਕਰ ਰਿਹਾ ਨੋਰਮਲ ਸਰਸਰੀ ਤੌਰ ਤੇ ਵੀ ਅੱਜ ਕੱਲ੍ਹ ਜ਼ਮਾਨਾ ਨਹੀਂ ਸਹੀ। ਤੇ ਇਹ ਦੋ ਚਾਰ ਕੇਸ ਇੱਦਾਂ ਦੇ ਮੇਰੇ ਨਾਲ ਹੋਏ ਆ ਵੀ ਜਿਹੜੇ ਆ ਕੇ ਅਕੈਡਮੀ ਲਈ ਕਹਿੰਦੇ ਵੀ ਰਹਿਣਾ ਤੁਹਾਡੇ ਤੋਂ, ਸਾਨੂੰ ਪਤਾ ਲੱਗਾ ਵੀ ਅਕੈਡਮੀ ਖੋਲ੍ਹੀ ਤੁਸੀਂ। ਤੇ ਇਸ ਕਰਕੇ ਅੱਜ ਮੈਂ ਵੀਡੀਓ ਜ਼ਿਕਰ ਕੀਤਾ ਵਾ ਵੀ ਆਪਾਂ ਜਦੋਂ ਵੀ ਅਕੈਡਮੀ ਖੋਲ੍ਹੀ, ਪੋਸਟ ਪਾਵਾਂਗੇ, ਪਹਿਲਾਂ ਤੁਹਾਨੂੰ ਦੱਸਾਂਗੇ, ਟਰਾਇਲ ਲਵਾਂਗੇ, ਮੁੰਡੇ ਰੱਖਾਂਗੇ, ਸਾਰਾ ਡਾਈਟ ਦਾ ਜੋ ਵੀ ਪਲਾਨ ਹੋਊਗਾ ਸਾਰਾ ਕੁਝ ਤੁਹਾਨੂੰ ਦੱਸਾਂਗੇ, ਕਿੰਨੀ ਏਜ ਦੇ ਮੁੰਡੇ ਰੱਖਣੇ ਆ, ਸਾਰਾ ਕਰਕੇ, ਕਿਉਂਕਿ ਤੁਹਾਨੂੰ ਪਤਾ ਵੀ 5-6 ਮਹੀਨੇ ਬਾਅਦ ਬਣਾਉਣ ਤੇ ਵੀ ਲੱਗ ਜਾਣੇ ਆ। ਤੇ ਆਪਾਂ ਅਗਲੀ ਗਰਮੀਆਂ ਦੇ ਵਿੱਚ ਸਾਰਾ ਇਹ ਸਟਾਰਟ ਕਰਾਂਗੇ, ਸਾਲ ਇੱਕ ਨੂੰ ਗਰਮੀਆਂ ਦੇ ਵਿੱਚ ਅਕੈਡਮੀ ਬਣਾ ਕੇ ਤਿਆਰ ਕਰਾਂਗੇ। ਤੇ ਫਿਰ ਆਪਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਵਾਂਗੇ, ਸਾਰੇ ਆਓ, ਫਿਰ ਉਦੋਂ ਆਇਓ। ਤੇ ਇੱਦਾਂ ਮੇਰੇ ਵੀਰ ਅਜੇ ਕੋਈ ਨਾ ਆਓ, ਇੱਦਾਂ ਤੁਹਾਨੂੰ ਪਤਾ ਔਖਾ ਹੋ ਜਾਂਦਾ, ਫਿਰ ਅਗਲੇ ਨੂੰ ਜਵਾਬ ਦੇਣਾ ਵੀ ਔਖਾ ਹੋ ਜਾਂਦਾ। ਤੇ ਇਸ ਕਰਕੇ ਮੇਰੇ ਵੀਰ ਇੰਨੀ ਗੱਲ ਦਾ ਧਿਆਨ ਰੱਖਿਓ, ਜਦੋਂ ਅਕੈਡਮੀ ਖੋਲ੍ਹੀ ਤੇ ਫਿਰ ਸਾਰਿਆਂ ਨੂੰ ਸੱਦਾ ਦੇਵਾਂਗੇ, ਸਾਰੇ ਆਇਓ। ਤੇ ਵਾਹਿਗੁਰੂ ਕਿਰਪਾ ਕਰੇ, ਆਪਾਂ ਅਕੈਡਮੀ ਦੀ ਚਲਾਵਾਂਗੇ ਵਧੀਆ ਤਰੀਕੇ ਨਾਲ, ਤੇ ਇੱਕ ਮਾਂ ਖੇਡ ਕਬੱਡੀ ਦੀ ਸੇਵਾ ਕਰਾਂਗੇ ਤੇ ਸੁਖਮਨ ਚੋਹਲੇ ਦੇ ਨਾਂ ਤੇ ਕਬੱਡੀ ਅਕੈਡਮੀ ਚਲਾਵਾਂਗੇ ਆਪਾਂ। ਤੇ ਬਾਕੀ ਠੀਕ ਆ ਜੀ, ਲਵ you ਆ ਸਾਰਿਆਂ ਨੂੰ, ਤੇ ਮਿਲਦੇ ਆ ਆਪਾਂ। ਬਸ ਆਪਾਂ ਚੱਲੀਏ ਹੁਣ ਮੈਚ ਤੇ ਸ਼ੇਖੂਪੁਰੀ ਸੁਹਾਵੇ, ਤੇ ਦੇਖਦੇ ਆ ਮੈਚ, ਨਾਲੇ ਤੁਹਾਨੂੰ ਨਵੇਂ ਮੁੰਡਿਆਂ ਨਾਲ ਮਿਲਾਉਣਾ।
ਆ ਹੈ ਪਾਪਾ ਦੀ ਟਰੋਫੀ।
ਪਾਪਾ ਦੀ ਟਰੋਫੀ ਆ ਮੇਰੀ ਸਕੂਲ ਤੋਂ ਮਿਲੀ ਸੀ। ਹਾਂ, ਇਹ ਮੇਰੀ ਟਰੋਫੀ ਆ ਸਕੂਲ ਟਾਈਮ ਜਦੋਂ ਮੈਂ ਪੜ੍ਹਦਾ ਸੀ, ਸ਼੍ਰੀ ਗੁਰੂ ਅਰਜਨ ਦੇਵ ਜੀ ਸਕੂਲ ਚੋਹਲਾ ਸਾਹਿਬ ਆ ਇੱਥੇ ਆਪਣੇ, ਉੱਥੋਂ ਮੈਨੂੰ ਟਰੋਫੀ ਮਿਲੀ ਸੀ। ਮੈਂ ਪਤਾ ਨਹੀਂ ਕਿਹੜੀ ਕਲਾਸ ਚੋਂ ਫਸਟ ਕਿ ਸੈਕਿੰਡ ਆਇਆ ਸੀ, ਚੇਤਾ ਨਹੀਂ ਹੁਣ ਆਪਣੀ ਦੂਸਰੀ ਤੀਸਰੀ ਚੋਂ। ਉਦੋਂ ਦੀ ਟਰੋਫੀ ਆ ਮੇਰੀ, ਬਹੁਤ ਟਾਈਮ ਦੀ ਸਾਂਭੀ ਪਈ ਘਰ।
ਪਾਪਾ, ਸੋਹਣੀ ਬਹੁਤ ਆ।
ਸੋਹਣੀ ਹੈ। ਪਾਪਾ ਦੀ ਟਰੋਫੀ ਸੋਹਣੀ ਹੈ।
ਤੇ ਇੱਕ ਹੋਰ ਹਾਂਜੀ, ਖਿੱਚਦੇ ਆ ਪੁੱਤ, ਚੱਲ ਚੁੱਪ ਕਰੋ, ਆਪਾਂ ਇੱਕ ਗੱਲ ਕਰ ਲਈਏ, ਖਿੱਚਦੇ ਆ ਫੋਟੋ, ਵੇਟ ਕਰੋ, ਇੱਕ ਗੱਲ ਕਰ ਲਈਏ ਹੋਰ।
ਇਹਦੀ ਫੋਟੋ ਵੀ ਖਿੱਚਿਓ।
ਤੇ ਆਪਾਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀਗੀ ਵੀ ਤੁਹਾਨੂੰ ਜਾਣ ਕੇ ਸਾਰਿਆਂ ਨੂੰ ਖੁਸ਼ੀ ਹੋਊਗੀ, ਜਿਵੇਂ ਮੈਂ ਅੱਗੇ ਵੀ ਦੱਸਿਆ ਵੀ ਆਪਾਂ ਬਸ ਥੋੜ੍ਹੇ ਦਿਨਾਂ ਦੇ ਵਿੱਚ ਖੇਡ ਰਹੇ ਹਾਂ। ਤੇ ਪਹਿਲਾ ਮੈਚ ਆਪਾਂ ਖੇਡ ਰਹੇ ਹਾਂ ਜੀ ਖੋਜਕੀਪੁਰ 23 ਜਨਵਰੀ ਨੂੰ। ਤੇ ਬਾਕੀ ਮੈਚ ਦੀ ਜਦੋਂ ਅੱਗੇ ਮੈਂ ਦੇਣਾ ਨਹੀਂ ਦੇ ਸਕਦਾ ਸਾਰਿਆਂ ਭਰਾਵਾਂ ਦਾ, ਬੜੇ ਲੋਕੀ ਜਿਹੜੇ ਮੈਨੂੰ ਪਿਆਰ ਕਰਦੇ, ਕਮੈਂਟ ਕਰਦੇ ਆ, ਤੁਹਾਨੂੰ ਵੇਖਣ ਲਈ ਅਸੀਂ ਵੀ ਇੰਨਾ ਟਾਈਮ ਹੋ ਗਿਆ ਤੁਹਾਡਾ ਮੈਚ ਨਹੀਂ ਦੇਖਿਆ, ਤੁਹਾਡਾ ਮੈਚ ਹੀ ਦੇਖਣਾ। ਕਈ ਵੀਰ ਇੱਦਾਂ ਦੇ ਹੈਗੇ ਜਿਹੜੇ ਜਿੰਨਾ ਜਦੋਂ ਦੀ ਮੇਰੇ ਸੱਟ ਲੱਗੀ, ਆਪਰੇਸ਼ਨ ਹੋਇਆ, ਉਹਨਾਂ ਕਬੱਡੀ ਮੈਚ ਨਹੀਂ ਦੇਖਿਆ। ਉਹ ਕਹਿੰਦੇ ਜਦੋਂ ਤੂੰ ਖੇਡਣ ਲੱਗੇਗਾ ਉਦੋਂ ਹੀ ਅਸੀਂ ਕਬੱਡੀ ਵੇਖਣੀ ਸਟਾਰਟ ਕਰਨੀ ਆ। ਇੰਨੇ ਲੋਕੀ ਪਿਆਰ ਕਰਨ ਵਾਲੇ ਵੀ ਹੈਗੇ ਆ। ਕਈ ਇੰਨੇ ਇੱਥੋਂ ਤੱਕ ਵੀ ਮੈਸੇਜ ਕਰਦੇ ਆ ਵੀ ਸਾਡੀ ਉਮਰ ਤੈਨੂੰ ਲੱਗ ਜੇ, ਸਾਡੇ ਪਰਿਵਾਰ ਦੀ ਉਮਰ ਤੇਰੇ ਪਰਿਵਾਰ ਨੂੰ ਲੱਗ ਜੇ, ਇੱਦਾਂ ਦੇ ਮੈਸੇਜ ਕਰਦੇ ਆ ਤੇ ਫਿਰ ਅੱਖਾਂ 'ਚ ਪਾਣੀ ਆ ਜਾਂਦਾ, ਰੋਣਾ ਆਉਂਦਾ ਵੀ ਯਾਰ ਇੰਨੇ ਲੋਕੀ ਪਿਆਰ ਕਰਨ ਵਾਲੇ ਵੀ ਹੈਗੇ ਆ। ਕਈ ਵੀਰ ਕਹਿੰਦੇ ਹੁੰਦੇ ਆ ਵੀ ਤੂੰ ਕਮੈਂਟ ਪੜ੍ਹਿਆ ਨਾ ਕਰ, ਇਹਨਾਂ ਵੱਲ ਧਿਆਨ ਨਾ ਦਿਆ ਕਰ, ਪਰ ਜਿਹੜੇ ਮੇਰੇ ਵੀਰ ਇੰਨਾ ਪਿਆਰ ਕਰਦੇ, ਇੱਦਾਂ ਦੇ ਕਮੈਂਟ ਕਰਦੇ, ਉਹਨਾਂ ਦੇ ਫਿਰ ਮੈਨੂੰ ਕਮੈਂਟ ਪੜ੍ਹਨੇ ਪੈਂਦੇ ਆ, ਉਹਨਾਂ ਨੂੰ ਜਵਾਬ ਵੀ ਦੇਣਾ ਪੈਂਦਾ। ਮੈਂ ਹਰੇਕ ਕਮੈਂਟ ਲਾਈਕ ਕਰਦਾ ਹੁੰਦਾ ਇਸੇ ਕਰਕੇ। ਤੇ ਜਿਉਂਦੇ ਵਸਦੇ ਰਹੋ, ਜਿਹੜੇ ਤੁਸੀਂ ਇੰਨੀਆਂ ਅਰਦਾਸਾਂ ਕਰਦੇ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਕਾਰੋਬਾਰ 'ਚ ਤਰੱਕੀਆਂ ਬਖਸ਼ੇ, ਵਾਹਿਗੁਰੂ ਤੁਹਾਡੇ ਪਰਿਵਾਰ ਦੀ ਲੰਮੀ ਉਮਰ ਕਰੇ। ਜਿਉਂਦੇ ਵਸਦੇ ਰਹੋ ਜਿਹੜੇ ਇੰਨਾ ਤੁਸੀਂ ਪਿਆਰ ਕਰਦੇ ਜੋ। ਤੇ ਆਪਾਂ ਬਸ 23 ਜਨਵਰੀ ਤੋਂ ਲਗਾਤਾਰ ਬਾਅਦ 'ਚ ਮੈਚ ਆਪਣੇ ਖੇਡਣੇ ਸਟਾਰਟ ਆ ਤੇ 7-8 ਆਪਾਂ ਨੂੰ ਸਾਈਆਂ ਆ ਚੁੱਕੀਆਂ ਸ਼ੋਅ ਮੈਚਾਂ ਦੀਆਂ, ਮੈਂ ਤੁਹਾਨੂੰ ਉਹ ਵੀ ਦੱਸਦਾ। ਆਪਾਂ ਇੱਕ ਇੱਕ ਮੈਚ ਖੇਡ ਰਹੇ ਹਾਂ ਜੀ, ਤੁਹਾਨੂੰ ਮੈਚ ਦੱਸਦਾ ਸਾਰੇ। 23 ਜਨਵਰੀ ਨੂੰ ਖੋਜਕੀਪੁਰ ਆਪਣੇ ਰਈਏ ਲਾਗੇ, ਉੱਥੇ ਆਪਣੇ ਨਾਨਕੇ ਆ, ਤੇ ਮਤਲਬ ਖੋਜਕੀਪੁਰ ਮੈਚ ਆ ਜੀ 23 ਜਨਵਰੀ ਨੂੰ। ਉਸ ਤੋਂ ਬਾਅਦ 28 ਜਨਵਰੀ ਨੂੰ ਮੈਚ ਆ ਸਾਡਾ ਸ਼ਹੀਦ ਪੱਟੀ ਲਾਗੇ ਸ਼ੋਅ ਮੈਚ ਆ, ਉੱਥੇ ਵੀ ਮੈਂ ਵੀ ਖੇਡਣਾ। ਇਹ ਤੁਹਾਨੂੰ ਮੈਂ ਉਹ ਮੈਚ ਦੱਸਣਾ ਜਿੱਥੇ ਜਿਹੜੇ ਮੈਂ ਆਪ ਖੇਡਣੇ ਆ, ਮੈਂ ਖੇਡ ਰਿਹਾ, ਜਿਹੜਾ ਮੇਰੀ ਟੀਮ ਤੋਂ ਮੈਚ ਆ ਮੈਂ ਵੀ ਖੇਡਣਾ ਹੈ। 23 ਜਨਵਰੀ ਨੂੰ ਖੁਸ਼ਕੀਪੁਰ, 28 ਜਨਵਰੀ ਨੂੰ ਪਿੰਡ ਸ਼ਹੀਦ ਆ। ਤੇ ਉਸ ਤੋਂ ਬਾਅਦ ਮੈਚ ਹੈਗਾ ਜੀ ਇੱਕ 13 ਫਰਵਰੀ ਨੂੰ, ਇੱਕ 22 ਫਰਵਰੀ ਨੂੰ, ਠੀਕ ਆ ਜੀ। ਤੇ ਇੱਕ ਕੱਲ੍ਹ ਜੀ ਆਇਆ 16 ਮਾਰਚ ਦਾ ਮੈਚ ਆਪਣਾ ਬਰਵਾਲਾ ਦੁਬਲੀ ਲਾਗੇ, ਚਮਕੌਰ ਮੁੰਡਾ ਖੇਡਦਾ ਬਰਵਾਲੇ ਵਾਲਾ, ਉਹਦੇ ਪਿੰਡ ਸ਼ੋਅ ਮੈਚ ਆ। ਤੇ 16 ਮਾਰਚ ਨੂੰ ਉਹ ਆ। ਇੱਕ 22 ਫਰਵਰੀ ਨੂੰ ਆਪਾਂ ਮੈਚ ਫੜਿਆ ਹੋਇਆ ਵਾ, ਉਹ ਹੈਗਾ ਜੀ ਟੰਡਿਆਲਾ ਨੱਤ ਗੁਰਦਾਸਪੁਰ 'ਚ, 22 ਫਰਵਰੀ ਨੂੰ ਉੱਥੇ ਵੀ ਆਪਾਂ ਖੇਡ ਰਹੇ ਹਾਂ, ਆਪਣੀ ਟੀਮ ਆ ਰਹੀ ਆ। ਤੇ ਇੱਕ 13 ਫਰਵਰੀ ਨੂੰ ਮੈਚ ਆ ਆਪਣੇ ਕੋਲ, ਤੇ ਦੋ ਤਿੰਨ ਹੋਰ ਮੈਚ ਆ, ਮੇਰੀ ਉਹ ਦਿਮਾਗ 'ਚ ਨਹੀਂ ਆ, ਕਾਪੀ 'ਤੇ ਨੋਟ ਕੀਤੇ ਹੋਏ ਆ। ਤੇ ਇਹ ਸਾਰੇ ਮੈਚ ਜਿਹੜੇ ਆਪਣੇ ਆਪਾਂ ਫੜੇ ਹੋਏ ਆ, ਆਪਾਂ ਖੇਡ ਰਹੇ ਆ। ਤੁਹਾਨੂੰ ਇਸ ਕਰਕੇ ਦੱਸੇ ਆ, ਤੁਸੀਂ ਵੀ ਚਲੋ ਬੰਦਿਆਂ ਨੂੰ ਖੁਸ਼ੀ ਹੋਊਗੀ ਜਿਹੜੇ ਮੈਨੂੰ ਪਿਆਰ ਕਰਦੇ ਆ ਵੀ ਆਪਾਂ ਵਾਪਸ ਗਰਾਊਂਡਾਂ 'ਚ ਆ ਰਹੇ ਆ। 13 ਫਰਵਰੀ ਨੂੰ ਆਪਾਂ ਖੇਡਣਾ, ਬੜਾ ਪੰਜ ਸੱਤ ਮੈਚ ਆ, ਤੁਸੀਂ ਨੋਟ ਕਰਿਓ। ਤੇ 9 ਫਰਵਰੀ ਨੂੰ ਸੱਚ ਇੱਕ ਮੈਚ ਆ, ਉਹ ਹੈਗਾ ਫਤਿਹਗੜ੍ਹ ਸਭਰਾ, ਉੱਥੇ ਵੀ ਆਪਾਂ ਖੇਡ ਰਹੇ ਆ। ਆਪਣਾ ਭਰਾ ਸੱਤਾ ਸੇਰੋਂ ਕੈਨੇਡਾ ਰਹਿੰਦਾ, ਉਹਦੇ ਪਿੰਡ ਮੈਚ ਆ ਫਤਿਹਗੜ੍ਹ ਸਭਰਾ ਹਰੀਕੇ ਲਾਗੇ। ਹਾਂਜੀ।
ਸਾਰਿਆਂ ਨੂੰ ਕਹੋ ਆਸਟ੍ਰੇਲੀਆ ਤੋਂ ਜੁੱਤੀ ਕਹੋ।
ਕੀ ਕਹਾਂ?
ਇਹਨਾਂ ਸਾਰਿਆਂ ਨੂੰ ਕਹੋ ਆਸਟ੍ਰੇਲੀਆ ਤੋਂ ਜੁੱਤੀ ਆ।
ਆਸਟ੍ਰੇਲੀਆ ਦੀ ਜੁੱਤੀ ਆ। ਆਹ ਸੁਖਮਨ ਨੇ ਬਾਈਕ ਜੀ ਆਸਟ੍ਰੇਲੀਆ ਤੋਂ ਜਿੱਤੀ ਆ, ਵੇਖ ਲਓ। ਸੁਖਮਨ ਕਹਿੰਦਾ ਇਹ ਸਾਰਿਆਂ ਨੂੰ ਕਹੋ ਵੀ ਬਾਈਕ ਮੈਂ ਆਸਟ੍ਰੇਲੀਆ ਤੋਂ ਜਿੱਤੀ ਆ।
ਗਾਣਾ ਵੀ ਚੱਲਦਾ।
ਗਾਣਾ ਵੀ ਚੱਲਦਾ ਕਹਿੰਦਾ ਇਹਦੇ ਵਿੱਚ, ਵੇਖੋ, ਸਾਰਿਆਂ ਨੂੰ ਵਿਖਾਓ। Very good, good.
ਮੈਂ ਖੋਲ।
Very good.
ਵਾਹ, ਮਿਊਜ਼ਿਕ ਮੋਡ।
ਮਿਊਜ਼ਿਕ
ਚਲੋ ਬੰਦ ਕਰ ਦੋ ਹੁਣ, ਕਰ ਦੋ ਬਸ।
ਉਹ ਨਹੀਂ ਵੇਖ, ਸਾਰੇ ਗਾਣੇ ਸੁਣਦੇ ਆ।
ਹਾਂਜੀ, ਚਲ ਕਰ ਦੋ, ਹੋਰ ਚੇਂਜ ਕਰੋ।
ਕੌਣ?
ਹਾਂਜੀ, ਹਾਂ, ਕਰ ਦੋ, ਕਰ ਦੋ, ਕਰ ਦੋ।
ਆ ਵਾਲਾ।
ਬਾਕੀ ਆ ਤੁਹਾਨੂੰ ਮੈਂ ਦੱਸਦੇ ਜਿਹੜੇ ਪੰਜ ਸੱਤ ਮੈਚ, 9 ਫਰਵਰੀ ਨੂੰ ਫਤਿਹਗੜ੍ਹ ਸਭਰਾ ਵਾ ਤੇ ਇੱਕ 13 ਫਰਵਰੀ ਨੂੰ ਮੈਚ ਆ, ਇੱਕ 22 ਫਰਵਰੀ ਨੂੰ ਮੈਚ ਆ ਜੀ ਢੈਣਾ ਨੱਥ, ਤੇ 23 ਜਨਵਰੀ ਨੂੰ ਅਗਲੇ ਮਹੀਨੇ, ਮਤਲਬ ਨਵੇਂ ਸਾਲ 'ਚ 23 ਜਨਵਰੀ ਨੂੰ ਖੁਸ਼ਕੀਪੁਰ ਆ ਰਈਏ ਲਾਗੇ, 28 ਤਰੀਕ ਨੂੰ ਸ਼ਹੀਦ ਆ, 28 ਜਨਵਰੀ ਨੂੰ ਪੱਟੀ ਕੋਲ ਸ਼ਹੀਦ ਪਿੰਡ, ਮੁੰਡਾ ਲਾਡੀ ਸ਼ਹੀਦਾਂ ਵਾਲਾ ਖੇਡਦਾ, ਤੁਸੀਂ ਵੇਖਿਆ ਸਾਰਿਆਂ ਨੇ ਪਲੇਅਰ ਜੋਬਨ ਸ਼ਹੀਦਾਂ ਵਾਲਾ। ਇੱਕ ਮੁੰਡਾ ਉੱਥੋਂ ਦਾ ਹੋਰ ਆ, ਵਰਿੰਦਰ ਸ਼ਾਇਦ ਨਾਂ ਦਾ, ਸ਼ਹੀਦਾਂ ਜਿਹਨੂੰ ਦੁੱਲਾ ਕਹਿੰਦੇ ਆ। ਕਾਫੀ ਪਲੇਅਰ ਹੋਏ ਸ਼ਹੀਦ ਦੇ, ਉਹਨਾਂ ਦੇ ਪਿੰਡ ਮੈਚ ਆਪਣਾ ਸ਼ੋਅ ਮੈਚ ਆ। ਇਹ ਸਾਰੇ ਆਪਣੇ ਸ਼ੋਅ ਮੈਚ ਹੀ ਆ ਤੇ ਮੇਰੇ ਹਿਸਾਬ ਨਾਲ ਸਾਰੇ ਮੈਚ ਸ਼ੋਅ ਮੈਚ ਵੀ ਹੈਗੇ ਵੀ ਸ਼ਾਇਦ ਗੋਪੀ ਦੇ ਨਾਲ ਆ, ਤੇ ਵਧੀਆ ਮੈਚ ਹੋਣੇ ਆ ਸਾਰੇ ਤਗੜੇ, ਤੇ ਆਪਾਂ ਵੀ ਖੇਡਣਾ ਆ, ਸਾਰੇ ਜਣੇ ਤੁਸੀਂ ਜ਼ਰੂਰ ਆਇਓ। ਤੇ ਬਾਕੀ ਹੁਣ ਆਪਾਂ ਜਾਣਾ ਮੈਚ ਤੇ, ਤੇ ਉੱਥੇ ਮਾਰਦੇ ਆ ਗੱਲਾਂ ਬਾਤਾਂ। 13 ਫਰਵਰੀ ਦਾ ਮੇਰੇ ਦਿਮਾਗ 'ਚ ਆ ਗਿਆ ਜੀ, 13 ਫਰਵਰੀ ਨੂੰ ਮੈਚ ਹੈਗਾ ਵਲੀਪੁਰ ਸ਼ੋਅ ਮੈਚ, ਉਹ ਵੀ ਮੈਚ ਬੜਾ ਵੱਡਾ ਆਪਣਾ, ਤੇ ਆਪਣੇ ਮਾਝੇ ਦੇ ਮੈਚ ਆ ਸਾਰੇ। ਤੇ ਇੱਕ ਮੈਚ ਆਪਾਂ ਦੁਆਬੇ ਏਰੀਏ ਦਾ ਫੜਿਆ ਹੋਇਆ 14 ਫਰਵਰੀ ਨੂੰ, ਪਿੰਡ ਚਕਰਾਲਾ, ਡਿਸਟ੍ਰਿਕਟ ਕਪੂਰਥਲਾ, ਚਕਰਾਲਾ ਪਿੰਡ ਤੇ ਡਿਸਟ੍ਰਿਕਟ ਕਪੂਰਥਲਾ, ਆਲ ਓਪਨ ਕਲੱਬਾਂ ਦੇ ਮੈਚ ਆ। ਇੱਕ ਦੁਆਬੇ 'ਚ ਫੜਿਆ ਹੋਇਆ, ਬਾਕੀ ਸਾਰੇ ਮੈਚ ਆਪਣੇ ਮਾਝੇ ਦੇ ਵਿੱਚ ਹੀ ਆ ਸ਼ੋਅ ਮੈਚ, ਗੁਰਦਾਸਪੁਰ ਤੇ ਤਰਨਤਾਰਨ। ਤੇ ਇੱਕ ਫਤਿਹਗੜ੍ਹ ਸਭਰਾ ਵਾ ਆਪਣਾ ਮੈਚ 9 ਫਰਵਰੀ ਨੂੰ, ਉੱਥੇ ਵੀ ਆਲ ਓਪਨ ਟੀਮਾਂ ਦੇ ਮੈਚ ਆ, ਬੜੇ ਤਗੜੇ ਮੈਚ ਹੁੰਦੇ ਹਰੇਕ ਸਾਲ, ਤੁਹਾਨੂੰ ਪਤਾ ਹੀ ਆ, ਉੱਥੇ ਆਪਾਂ ਹਰੇਕ ਸਾਲ ਖੇਡਦੇ ਆ। ਤੇ ਸਾਰੇ ਮੈਚ ਤੁਸੀਂ ਕਰ ਲਓ ਨੋਟ ਤੇ ਜ਼ਰੂਰ ਪਹੁੰਚਿਓ ਭਰਾ ਦਾ ਹੌਸਲਾ ਵਧਾਉਣ ਲਈ, ਜਾਂ ਲਾਈਵ ਦੇਖਿਓ ਜਿਹੜੇ ਦੂਰ ਬੈਠੇ ਆ।
ਬਾਬਾ, ਆ ਕੋ ਕਿੱਥੋਂ ਲੱਗਦੀ ਆ? ਬਾਬਾ, ਬਾਬਾ ਕਿੱਥੋਂ ਲੱਗਦੀ ਆ? ਬਾਬਾ ਕਿੱਥੋਂ ਲੱਗਦੀ ਆ?
ਸਾਰੇ ਮਿਹਰ ਕਰੇ ਸਾਰੇ ਭਰਾਵਾਂ ਤੇ ਰੱਬ।
ਬਾਬਾ, ਆ ਕਿੱਥੋਂ ਲੱਗਦੀ?
ਉੱਚੀ ਸਾਰੀ ਬੋਲੋ।
ਵਾਦੀ ਤਫੇ ਬਾ।
ਪਾ ਦਾਂਗੇ, ਪਾ ਦਾਂਗੇ।
ਕਹ ਕਿ ਜੱਫੇ ਲਾਉਣੇ ਕਿੰਨੇ, ਮੈਚ ਲਾਉਣਾ ਹੀ?
ਜਦ ਚਲਾਣਾ ਹੀ।
ਪਿੰਡ ਦਾ ਕੰਮ ਹੀ।
ਪਿੰਡ ਦਾ ਕੰਮ ਹੀ।
ਪਾਉਣੇ ਆਪਾਂ ਜੱਫੇ ਪੂਰੇ। ਬੰਦੇ ਚੱਲ ਗਏ ਆਪਣੇ।
ਪਿੰਡ ਦਾ ਕੰਮ ਹੀ।
ਠੀਕ ਆ ਵੱਡੇ।
ਲਓ ਜੀ, ਆਪਣਾ ਆ ਗਏ ਮੈਚ ਤੇ, ਆਪਾਂ ਟੀਮ ਆਪਣੀ ਹੋ ਰਹੀ ਰੈਡੀ ਤੇ ਮੈਚ ਆਪਣਾ ਆ ਦੂਸਰਾ।
ਅੱਗੇ ਕਰਦਾ ਤੇਰੇ ਮਗਰ ਵੜਿਆ ਹੀ। ਓਏ, ਤੂੰ ਨਹੀਂ ਪਤਾ ਹੁੰਦਾ।
ਆਹੋ, ਜਦੋਂ ਆਪਾਂ ਕੰਨ ਛਿੱਲੇ ਗਏ ਫੇਰ ਬਣਦਾ ਹੁੰਦਾ ਮੈਂ। ਹਾਂ।
ਪਾਪਾ ਨੇ ਹੁਣ ਵੀ ਬਣਨਾ ਆ।
ਇਹ ਪੁੱਤ ਜਦੋਂ ਉਹਦੇ ਸੱਟ ਲੱਗੀ ਸੀ ਨਾ, ਕੰਨ ਤੇ ਹਾਈ ਹੋਈ ਸੀ, ਉਦੋਂ ਬੰਨ੍ਹਦਾ ਸੀ ਉਹ। ਇਹ ਤੇਰੇ ਮੈਚ ਤੇ ਆ ਕੇ ਤੇਰੀ ਰੀਸ ਨਾਲ ਪੱਟੀ ਬੰਨ੍ਹਦਾ ਹੀ ਬੰਨ੍ਹਦਾ, ਇਹ ਬਾਜੂ ਬੰਨ੍ਹਦਾ। ਇਹ ਕੰਨ ਤੇ ਆਵੇ ਹਾਈ ਹੋਈ, ਇੱਥੇ ਹੋਈ। ਸੁਖਮਨ, ਸੁਖਮਨ ਇੱਧਰ ਆ।
ਆਵੇ।
ਇੱਥੇ ਹੋਈ ਹੋਈ।
ਆਵੇ, ਆਵੇ। ਜਦੋਂ ਵੱਜਦਾ ਆਵੇ ਇੱਥੇ ਫੇਰ, ਜਦੋਂ ਇੱਥੇ ਵੱਜਦਾ ਫੇਰ ਬਣਨਾ।
ਇੱਥੇ ਇੱਥੇ ਹੁੰਦੀ ਹੋਈ। ਉਹਦੀ ਉਹ ਰਹਿਣ ਦੇ। ਬਾਬੇ ਲੱਗੇ ਆ, ਉਹ ਗੁਰਦੁਆਰਾ ਸਾਹਿਬ ਆ ਤੇ ਰੁੱਖਾਂ ਦੇ ਵਿੱਚ ਸਾਰੇ ਇੱਥੇ ਟੀਮਾਂ ਖੜੀਆਂ।
ਬੜੇ ਪੁਰਾਣੇ ਮੈਚ ਹੁੰਦੇ।
ਇਹ ਬੜਾ ਪੁਰਾਣਾ ਮੇਲਾ ਇਹ ਤੇ ਅੱਜ ਪਹਿਲਾ ਦਿਨ ਆ। ਤੋਤਾ ਰਾਣੀ ਵਾਲਾ ਤਿਆਰ ਆ ਪੂਰਾ?
ਤਿਆਰੀਆਂ ਚੱਲਣ ਦੀਆਂ। ਓਕੇ ਪੂਰਾ। ਤੇ ਮੈਦਾਨ ਛੱਡ ਕੇ ਕਈ ਬੰਦੇ ਭੱਜ ਗਏ।
ਹੈਂ, ਮੈਦਾਨ ਛੱਡੀ ਜਾਂਦੇ ਆ। ਚੱਲ ਕੋਈ ਨਹੀਂ।
ਲਓ ਵੀ ਇਹ ਜੱਸ ਚੋਹਲਾ ਸਾਡਾ ਆਇਆ ਵੀ, ਪੁਰਾਣਾ ਪਲੇਅਰ ਚੋਹਲਾ ਸਾਹਿਬ ਦਾ ਮੇਨ ਜਾਫੀ।
ਇਟਲੀ ਵਾਲਾ।
ਜੱਸਾ ਇਹ ਇਟਲੀ ਵਾਲਾ ਏ। ਇਹ ਪੁਰਾਣਾ ਜਾਫੀ ਆ ਚੋਹਲਾ ਸਾਹਿਬ ਟੀਮ ਦਾ। ਵੇਟ ਵਾਲੀ ਕਬੱਡੀ ਦਾ ਬਾਦਸ਼ਾਹ ਸੀ ਇਹ।
ਵਾਹਿਗੁਰੂ, ਬਸ ਕਰ ਓਏ।
ਲੈ।
ਓ ਮੇਰੀ ਗੱਲ ਸੁਣ ਬਹੂ।
ਸਹੀ ਗੱਲ ਆ।
ਸਾਡੇ ਵੀ ਸਾਬਕਾ ਹੈਗੇ।
ਆਹ, ਸਾਬਕਾ ਸੀਨੀਅਰ ਪਲੇਅਰ ਹੈਗੇ ਗਾ ਇਹ। ਜਿਹੜੇ ਜਿਹੜੇ ਜਾਣਦੇ ਹੋਏ ਤਾਂ ਜਰੂਰ ਕਮੈਂਟ ਕਰਕੇ ਦੱਸਿਓ, ਜਿਹੜੇ ਜੱਸ ਚੋਹਲਾ ਨੂੰ ਜਾਣਦੇ ਆ, ਜੱਸਾ ਚੋਹਲੇ ਵਾਲਾ। ਹਾਂਜੀ। ਹੈਂ? ਪਾਉਂਦਾ ਸੀ ਨਾ ਪਿੰਡ ਪੱਧਰ 'ਚ ਵੀ। ਪਿੰਡ ਪੱਧਰ 'ਚ।
ਬਸ ਕਰੋ
ਹਾਂ। ਇਹ ਇੱਕ ਲੱਕੜ ਜਾਫੀ ਸੀ ਪੂਰਾ। ਇਸ ਟਾਈਮ ਇਟਲੀ 'ਚ ਰਹਿੰਦਾ ਮੁੰਡਾ, ਇਟਲੀ ਵਾਲਾ ਹੋ ਗਿਆ ਹੁਣ ਇਹ।
ਸੰਤ ਮਹਾਨ ਹੁੰਦਾ ਹੈ ਬਈ। ਜਿਹੜਾ ਹੋਲਡ ਵਾਲਾ ਨੰਬਰ ਸੀ ਬਈ, ਉਹ ਰੇਡਰ ਦਾ ਸੀ ਚਮਕੌਰ, ਇਹੀ ਫੈਸਲਾ ਨਾ, ਉਹ ਹੋਲਡ ਵਾਲਾ ਨੰਬਰ ਰੇਡਰ ਦਿੱਤਾ ਗਿਆ ਹੈ। ਲਓ ਇਧਰਲੇ ਪਾਸੇ ਪੈ ਗਈ ਰੇਡ, ਦੂਜੇ ਪਾਸੇ ਅਰਸ਼ ਸਰਹਾਲੀ।
ਲਓ ਵੀ ਆਹ ਮੁੰਡਾ ਇਸੇ ਪਿੰਡ ਦਾ ਹੀ ਆ, ਸਰਹਾਲੀ ਦਾ।
ਇਹ ਤੁਹਾਡੇ ਇਲਾਕੇ ਦਾ ਮੱਲ ਆ।
ਭਜਾਤਾ ਹੀ।
ਬੱਲੇ ਬੱਲੇ ਕਰਵਾਈ ਆਉਂਦਾ, ਸਾਹਮਣੇ ਦੇਖਾਂਗੇ।
ਛੱਡਤਾ ਹੀ, ਲੈ ਲਓ।
ਆਹ ਨੌਜਵਾਨ ਵੀ ਕਹਿੰਦੇ ਹੱਥਾਂ ਚੋਂ ਨਿਕਲ ਗਿਆ।
ਮੁੰਡੇ ਦੀ ਤਿਆਰੀ ਵੇਖੋ ਵੀ, ਬਹੁਤ ਵਧੀਆ ਮੁੰਡੇ ਦੇ ਪੱਟਾਂ ਦੀ ਤਿਆਰੀ ਵੇਖੋ ਮੁੰਡੇ ਦੀ। ਵਾਹਿਗੁਰੂ ਤਰੱਕੀ ਦੇਵੇ ਮੁੰਡੇ ਨੂੰ।
ਬਹੁਤ ਧੰਨਵਾਦ ਕਰਾਂਗੇ।
ਦੇਖੋ ਤਿਆਰੀ ਮੁੰਡੇ ਦੀ, ਵਾਹਿਗੁਰੂ
ਤੇ ਮਹਾਂਪੁਰਸ਼ ਬਾਬਾ ਗਿਆਨ ਸਿੰਘ ਜੀ ਮਨਿਆਲੇ ਵਾਲੇ।
ਬੜੇ ਘੱਟ ਹੁਣ ਪਲੇਅਰਾਂ ਦੇ ਸਰੀਰ ਏਦਾਂ ਦੇ।
ਵਿਸ਼ੇਸ਼ ਤੌਰ ਤੇ ਧੰਨਵਾਦ ਆ।
ਹੈਗੀ ਗੱਲ ਕਰ ਰੇਸ਼ਮਾ।
ਬਹੁਤ ਸੋਹਣਾ ਮੁੰਡਾ।
ਬਣਨ ਵਾਲਾ ਨਾ।
ਪੂਰਾ ਜ਼ਿਆਦਾ। ਪੱਟਾਂ ਦੀ ਤਿਆਰੀ ਦੱਸਦੀ ਮੁੰਡੇ ਦੀ।
ਹਾਂ।
ਤੇ ਬਾਬਾ ਅਵਤਾਰ ਸਿੰਘ ਚੰਦ ਮਖੂ ਵਾਲੇ ਤੇ ਬਾਬਾ ਬਲਕਾਰ ਸਿੰਘ ਹਨੂਮਾਨਗੜ੍ਹ ਵਾਲੇ, ਬਹੁਤ ਬਹੁਤ ਧੰਨਵਾਦ ਆ। ਲਓ ਕਬੱਡੀ ਪਈ ਹੋਈ ਖੇਡ ਮੈਦਾਨ ਵਿੱਚ ਹੁਣ ਕਦੇ
ਇਹ ਬਿੱਲਾ ਭਗਤਾਂ ਵਾਲਾ, ਦੂਜੇ ਪਾਸੇ ਨੰਗਲ ਅੰਬੀਆਂ ਵਾਲੇ ਸੰਦੀਪ ਦਾ ਭਤੀਜਾ ਇਹ ਬਿੱਲਾ।
ਲਓ ਜੀ, ਆਹ ਸੰਦੀਪ ਦਾ ਨੰਗਲ ਅੰਬੀਆਂ ਵਾਲੇ ਦਾ ਭਤੀਜਾ ਇਹ ਮੁੰਡਾ ਚਿੱਟੇ ਕੱਛੇ ਵਾਲਾ।
ਬਿੱਲਾ ਛਾ ਗਿਆ ਕਿ ਬਿੱਲਾ ਆ ਗਿਆ ਬਿੱਲਾ।
ਲਓ ਜੀ, ਸੁਖਮਨ ਕਹਿੰਦਾ ਮੇਰੀ ਗੱਡੀ ਵਿਖਾਓ। ਆਹ ਸੁਖਮਨ ਦੀ ਗੱਡੀ ਆ।
ਬਈ ਮੈਨੂੰ ਲੱਗਦਾ ਗੋਪੀ ਵੀ ਆਇਆ।
ਸੁਖਮਨ ਦੇ, ਹਾਂਜੀ, ਬਹੁਤ ਸੋਹਣੀ ਗੱਡੀ ਪੁੱਤ, ਹੁਣੇ ਲੈ ਕੇ ਆਇਆ, ਕਹਿੰਦਾ ਮੇਰੀ ਗੱਡੀ ਵਿਖਾਓ।
ਲਾਭ ਸਿੰਘ ਦੀ ਧਰਤੀ ਹੈ ਸਠਿਆਲਾ ਆ ਪੈਂਦੀ।
ਲਓ ਜੀ, ਆਪਣਾ ਜੀਵਨ ਪੁੱਜਿਆ ਰੇਡ ਪਾਉਣ। ਇਹ ਆਪਣੇ ਚਾਚੇ ਦਾ ਮੁੰਡਾ, ਆਪਾਂ ਇੱਥੋਂ ਕਮੈਂਟਰੀ ਕਰੀ ਜਾਈਏ।
ਬਾਜ ਵਰਗੀ ਆ, ਫੈਸਲਾ ਠੋਕ ਵੀ
ਇਹ ਆਪਣੇ ਚਾਚੇ ਦਾ ਮੁੰਡਾ, ਇਹ ਮੁੰਡਾ ਤਿਆਰ ਕਰਨਾ ਆਪਾਂ।
ਦੇ ਰਹੇ ਕਦੇ ਵਿਦੇਸ਼ਾਂ ਦੀ ਧਰਤੀ ਤੇ ਤੇ ਕਦੇ ਪੰਜਾਬ ਦੀ ਧਰਤੀ ਅਗਲੀ ਰੇਡ ਪਾਉਣ ਦੇ ਵਾਸਤੇ ਅੰਮ੍ਰਿਤ ਕਹਿੰਦੇ।
ਜੀਵਨ ਚੋਹਲਾ। ਇੱਕ ਉਹ ਮੁੰਡਾ ਦੇਖੋ ਲੰਮਾ ਲਾਲ ਕੱਛੇ ਵਾਲਾ ਲੱਗਾ, ਮੇਰੇ ਏਡਾ ਹੀ ਆ। ਇੱਕ ਇਹ ਮੁੰਡਾ ਜਾਫੀ ਆਪਾਂ ਤਿਆਰ ਕਰਨਾ, ਆਪਣੇ ਪਿੰਡ ਦਾ ਹੀ ਆ, ਜੌਲਾਂ ਵਾਲਿਆਂ ਦਾ। ਆਹ ਲੱਗ ਗਿਆ ਜੀ ਫਿਰ ਆਹ ਵਾਲਾ ਮੁੰਡਾ।
ਮੁੱਛ ਫੁੱਟ ਆ ਅੱਲੜ ਜੀ।
ਇਹ ਮੁੰਡਾ ਤਿਆਰ ਕਰਨਾ ਆਪਾਂ।
ਬੱਲੇ ਬੱਲੇ, ਟੱਕਰ ਸਿਰੇ ਦੀ, ਪਰ ਨੰਬਰ ਰੇਡਰ ਦੇ ਵਾਸਤੇ ਜੁੜਦਾ ਹੋਇਆ।
ਕੋਈ ਨਹੀਂ, ਹੌਲੀ ਹੌਲੀ ਸਰੀਰ ਭਰ ਗਿਆ, ਬਣ ਜਾਣੀ ਗੱਲ।
ਵਿੱਚ ਦੁਨੀਆ ਆਨੰਦ ਮਾਣਦੀ ਹੋਈ।
ਪਿੰਡ ਦਾ ਜੀਵਨ ਆ।
ਆ ਵੀ ਆਪਣੇ ਪਿੰਡ ਦਾ ਮੁੰਡਾ ਰੇਡਰ ਆ। ਉਹ ਵਾਹ, ਪ੍ਰੈਸ ਵੇ ਮਾਰੀ। ਇਹ ਰੇਸ਼ਮ ਤਿਆਰ ਕਰ ਰਿਹਾ ਨੂੰ, ਇਹ ਰੇਸ਼ਮ ਦਾ ਚੇਲਾ ਏ, ਰੇਸ਼ਮ ਤਿਆਰ ਕਰ ਰਿਹਾ। ਇਹ ਵੀ ਆਪਣੇ ਪਿੰਡ ਦਾ ਇਹ ਮੁੰਡਾ ਚੋਹਲਾ ਸਾਹਿਬ ਦਾ ਹੀ ਆ, ਇਹਦਾ ਨਾਂ ਜੱਸਾ। ਆਹ ਵਾਲਾ ਸਾਵਲੇ ਰੰਗ ਵਾਲਾ।
ਤਾੜੀ ਮਾਰੋ ਸਾਰੀ ਸੰਗਤ।
ਕਬੱਡੀ ਪਾਉਣ ਲਈ ਵਧਿਆ ਹੋਇਆ।
ਸੁਮਨ ਮੈਚ ਦੇਖ ਰਿਹਾ ਏ?
ਛਾਟਵਾਂ ਸਰੀਰ ਹੈ, ਮੋਰ ਵਾਂਗੂ ਪਾਉਂਦਾ ਹੈ।
ਸੁਮਨ ਦੀ ਗੱਡੀ।
ਸਾਹਮਣੇ ਚਾਰ ਜਾਫੀ ਨੇ, ਇੱਕ
ਹਾਂਜੀ, ਦੱਸਿਓ ਜੀ ਸਾਰੇ ਜਾਣੇ ਕਮੈਂਟ ਕਰਕੇ, ਸੁਮਨ ਦੀ ਗੱਡੀ ਸੋਹਣੀ ਹੈ?
ਦੂਜੀ ਕਨੀ ਦੇ ਅੰਮ੍ਰਿਤ ਖੜਾ, ਪਰ ਸਾਡੇ ਪਰਮਜੀਤ ਸਿੰਘ ਜੀ ਟਿੱਬਾ ਇਸ਼ਾਰਾ ਕਰਦੇ ਨੇ ਕਿ ਨੰਬਰ ਜਿਹੜਾ ਰੇਡਰ ਦਾ ਨੰਬਰ ਟੈਕਨੀਕਲੀ ਮਿਲਿਆ।
ਸੋਹਣੀ ਆ, ਸੋਹਣੀ ਆ ਨਾ?
ਪਾਪਾ, ਮੈਨੂੰ ਬੜੀ ਸੋਹਣੀ ਲੱਗਦੀ ਆ।
ਅਗਲੀ ਕਬੱਡੀ ਪਾਉਣ ਲਈ ਗੱਭਰੂ ਫੇਰ ਵੱਧ
ਹੈ
ਉਹ ਵੱਡੇ ਬੱਚਿਆਂ ਵਾਲੀ ਆ ਚੀਜ਼ੀ।
ਗਿਆ। ਬਈ ਖਾਰਾ ਤੇ ਖਡੂਰ ਸਾਹਿਬ
ਵੱਡਿਆਂ ਬੱਚਿਆਂ ਵਾਲੀ ਜੀ।
ਉਹ ਤੇ ਬੋਲ ਪਾ ਕੇ ਫੇਰ ਗੋਲ
ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਵੀ ਜਲਦੀ ਨਾਲ, ਤੀਸਰਾ ਮੁਕਾਬਲਾ
ਹਾਂਜੀ
ਗੱਡਿਆ ਮਿਲ ਗਿਆ ਹੈ।
ਤੁਹਾਡੇ ਦਰਮਿਆਨ ਖੇਡਿਆ ਜਾਣਾ। ਸਾਰੀ ਸੰਗਤ ਜੁੜੀ ਹੋਈ ਆ, ਕਬੱਡੀ ਦੇ ਪ੍ਰੇਮੀ ਜੁੜੇ ਹੋਏ ਨੇ।
ਉਹਦਾ ਵੀ ਉਹਨਾਂ ਨੂੰ ਗੱਡਿਆ ਮਿਲ ਗਿਆ, ਮਤਲਬ ਆ ਛੋਟੇ ਬੱਚੇ ਵਾਲੀ ਹੈ।
ਹਾਂਜੀ,
ਬਾਬਾ ਅਵਤਾਰ ਸਿੰਘ ਜੀ ਘਰਿਆ।
ਇੰਨੀ ਢਿੱਲੀ ਨਹੀਂ ਕਬੱਡੀ ਖੇਡੀ ਜਾਣੀ।
ਐਨ ਹੋ ਜਾ, ਲੰਘ ਜਾਂਦੀ।
ਓ ਇੰਨੀ ਢਿੱਲੀ ਨਹੀਂ ਕਬੱਡੀ ਖੇਡੀ ਜਾਣੀ, ਹੱਸੀ ਜਾਂਦਾ ਹੁਣ। ਹੈਂ? ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਠੀਕ ਠਾਕ। ਇੰਨੀ ਢਿੱਲੀ ਨਹੀਂ ਕਬੱਡੀ ਖੇਡੀ ਜਾਣੀ, ਹੱਸੀ ਜਾਂਦਾ। ਗਰਾਊਂਡ 'ਚ ਬੈਠਾ ਡੈਡੀ ਮਗਰ ਖਾਣ ਦਿਆ ਉੱਥੇ, ਆ ਦਾਲ ਖਾਣ ਦਿਆ। ਵੇਖੋ ਪਲੇਅਰ ਉਹਦੇ ਗਰਾਊਂਡ 'ਚ ਬੈਠਾ ਤੇ ਆਵੇ ਹਾਂ ਆਵੇ ਆ ਜੀਵਨ ਇਹਦੇ ਬੈਠਾ ਤੇ ਦਾਲ ਖਾਣ ਦਿਆ ਮਗਰ, ਉਹਦਾ ਸਿਰ ਧੜ ਦੀ ਲੱਗੀ ਆ ਤੇ ਆ ਭਲਵਾਨ ਨਹੀਂ ਦਾਲ ਖਾਂਦੇ ਆ। ਇਹਨੂੰ ਐਵੇਂ ਨਾ ਨਾ ਨਹੀਂ ਕਬੱਡੀ ਖੇਡੀ ਜਾਣੀ ਵੀ ਸੁਖਮਨ ਦੇ ਲਾਣੇ ਚੋਂ ਆ। ਰੇਡ ਤੈਨੂੰ ਪਾਉਣੀ ਪੈਣੀ ਆ, ਮਿਹਨਤ ਵੀ ਲਾਉਣੀ ਪੈਣੀ, ਇੰਜੋਇਮੈਂਟ ਕਰ ਲਾ।
ਢਿੱਲੀ ਬੜੀ ਪਾਵਾਂ ਰੇਟ।
ਰੇਡ ਬੜੀ ਢਿੱਲੀ ਪਾਉਂਦਾ ਐਦਾਂ, ਜਿੰਨਾ ਮੱਠਾ ਤੂੰ ਮਾਮਾ ਐਦਾਂ ਨਹੀਂ ਭੱਜਣ ਦੇਣਾ ਕਿਸੇ ਨੇ। ਹੈਂ?
ਰੇਡ ਸਾਡੀ ਲਿਆ ਮੈਂ ਮਾਰ ਦਿੰਦਾ ਕਿੱਥੋਂ ਪਰੇ ਤੇ ਆ ਪਰੇ ਪੈਨ
ਹਾਂ ਦੱਸ ਹੁਣ ਤੂੰ ਵੀ। ਹੈਂ? ਫੜੀ ਫੜੀ ਮਾੜਾ ਜਿਹਾ ਨੂੰ। ਹੁਣ ਭੱਜਦਾ ਕਿੱਧਰ ਆ? ਲਿਆ ਇਹਨੂੰ ਇੱਧਰ, ਲਿਆ ਇਹਨੂੰ ਮਾੜਾ ਜਿਹਾ।
ਕੋਈ ਨੀ, ਕੋਈ ਨੀ, ਕਿਤੇ
ਹੈਂ? ਹੁਣ ਭੱਜਦਾ ਕਿੱਧਰ ਆ? ਜੱਫੇ ਪੰਜ ਖਾ ਗਿਆ ਇਕੱਲਾ ਹੀ।
ਚਾਰ ਖਾਦੇ ਕਿ ਪੰਜ?
ਕਿੰਨੇ ਕਿੰਨੇ ਖਾਦੇ ਆ?
ਪੰਜ।
ਪੰਜ, ਚਾਰ।
ਚਾਰ ਆਂਦਾ ਚਾਰ ਆ।
ਨਹੀਂ ਨਹੀਂ,
ਤੈਨੂੰ ਤਾਂ ਜਿਵੇਂ ਦੂਜਾ ਟਾਵਰ ਇਹਨੂੰ ਐ ਲੱਤਾਂ ਫੜਦਾ ਜਿਵੇਂ ਜਵਾਕ ਨਹੀਂ ਗੋਦੀ ਚੁੱਕੀ ਦਾ, ਇਹਨੂੰ ਤਾਂ ਇਦਾਂ ਫੜਨ ਦਾ ਰਮਾਨ ਨਹੀਂ।
ਆਹੋ ਆ ਮੇਰੀਆਂ ਤੇ ਬਾਹੂ ਛੱਡ
ਅਜੇ ਤੂੰ ਰੋਜ਼ ਹੀ ਸਵੇਰੇ ਮਿਹਨਤ ਲਾਉਣਾ। ਅੱਜ ਇਹਨੂੰ ਭਜਾ ਕੇ ਖੜਨਾ ਆਪਾਂ।
ਲੈ ਆ ਜਾਣਾ ਇੱਥੋਂ ਭਜਾ ਕੇ।
ਇਹਨੂੰ ਦੱਸ ਮਾੜਾ, ਲੱਖਾਂ ਭਲਵਾਨ ਖੜਦਾ ਹੁੰਦਾ ਸੀ ਸਾਨੂੰ ਕਿ ਨਹੀਂ?
ਅੱਜ ਵਾਲਾ ਨੇੜੇ ਆ ਚੱਲ ਜੂਗਾ।
ਆਪਾਂ ਜਿੰਨੇ ਲਾਗੇ ਪਿੰਡ ਮੈਂ ਜਾਣਾ ਹੁੰਦੇ ਸਾਰੇ, ਜਦੋਂ ਤੇਰਾ ਜਿੱਦਾਂ ਤੂੰ ਅੱਜ ਕਰਤੂਤ ਕੀਤੀ ਆ, ਭਜਾ ਕੇ ਖੜਦਾ ਹੁੰਦਾ ਸੀ ਉਹ ਇੱਥੋਂ ਇਦਾਂ ਹੀ।
ਨਹੀਂ, ਗੁੱਟੀ ਗੁੱਟੀ ਆ ਜਿਹੜੇ ਆ ਸੱਤੇ ਨਹੀਂ ਸਾਰੇ ਭਜਾ ਕੇ ਲਿਆ, ਸਰਹਾਲੀਆਂ ਕਰੀ ਭਜਾ ਕੇ ਲਿਆ, ਧੁੰਨਾ ਤੋਂ ਭਜਾ ਕੇ, ਚੰਬਿਓ ਭਜਾ ਕੇ ਲਿਆਂਦਾ ਕਰੀ ਤੇ ਚਲੋ ਹਾਂ ਫਿਰ ਇਦਾਂ ਹੀ ਇਦਾਂ ਹੀ ਚਲੋ।
ਆਹੋ ਵੀ ਸਾਡੇ ਪਿੰਡੋਂ ਇੱਕ ਵਾਰ ਭਜਾ ਕੇ ਲਿਆਂਦੇ ਮੈਨੂੰ ਪਤਾ। ਆਹੋ ਹਾਂ ਏਦਾਂ ਦੇ
ਇਹਨਾਂ ਨੂੰ ਤਾਂ ਖੁੱਲ ਮਿਲੀ ਨਜ਼ਾਰੇ, ਗੱਡੀ ਸਕਾਰਪੀਓ ਤੇ ਆਉਣਾ ਵੇਖ ਤੇ ਜਾਣਾ ਤੇ ਇਹਨਾਂ ਦੇ ਭਾਦਾ ਹੁਣ ਆਪ ਇਹ ਠੰਡ 'ਚ ਨਹੀਂ ਨਾ ਮਰੇ ਦਸਤਾਨੇ ਪਾ ਕੇ, ਸੌਖੀ ਕਬੱਡੀ ਮਿਲ ਗਈ ਆ।
ਸਹੀ ਗੱਲ
ਇਹ ਜੋ ਇੱਥੋਂ ਇਹਨੂੰ ਜੋ ਮਸਤਗੜ੍ਹ ਜਾਣਾ ਪਿਆ ਨਾ ਮੋਟਰਸਾਈਕਲ ਤੇ, ਪਤਾ ਤੇ ਉਦੋਂ ਲੱਗਣਾ ਜੋ ਬਾਰਡਰ ਤੇ ਜਾ ਕੇ ਆਉਂਦਾ 2 ਘੰਟਿਆਂ 'ਚ ਕਿ ਨਹੀਂ।
ਪਤਾ ਨੀ। ਬਸ
ਤੇ ਜਦੋਂ ਰਾਤ ਨੂੰ ਵਧੀਆ ਫਿਰ ਉੱਥੇ
ਮੂੰਹ ਦੇ ਮਫਲਰ ਵਲੇਟਿਆ ਹੁੰਦਾ ਸੀ ਤੇ ਦਸਤਾਨੇ ਪਾ ਕੇ ਮਾਰੀਆਂ ਬੰਨੀ ਹੁੰਦੀਆਂ ਮੋਟਰਸਾਈਕਲ ਚਲਾਉਂਦੀ ਵੀ। ਹੁਣ ਤੇ ਕੰਮ ਬੜਾ ਸੌਖਾ ਕਬੱਡੀ ਦਾ।
ਔਖਾ ਹੋ ਗਿਆ ਕੰਮ।
ਨਹੀਂ, ਹੁਣ ਇਹਦੀ ਕਸਰ ਤੇ ਕੋਈ ਨਹੀਂ ਯਾਰ, ਰੋਜ਼ ਮਿਹਨਤ ਲਾਉਂਦਾ ਇਹ।
ਕਸਰ ਤੇ ਕੋਈ ਨਹੀਂ ਗਈ।
ਹੈਗੀ ਕਸਰ ਕੋਈ?
ਨਾ ਨਾ, ਹੈਗਾ ਕਸਰ ਕੋਈ?
ਹੈਂ? ਹੱਸੀ ਜਾਂਦਾ ਹੁਣ ਗਾੜੀ ਹੁਣ।
ਇਹ ਹਵਾ ਦੰਦ ਕੱਢੀ ਜਾਂਦਾ ਇਹਦੇ।
ਮਿਹਨਤ ਵੇਖ ਲਓ ਹੁਣ ਤੁਸੀਂ, ਮਿਹਨਤ ਆਪਦੀ ਲਾਓ ਹੁਣ।
ਜਦੋਂ ਇਹ ਨਹੀਂ ਫੀਲ ਨਹੀਂ ਕਰਦਾ।
ਅੱਜ ਤੁਹਾਨੂੰ ਤਾਈਓ ਵੇਖਿਆ ਵੀ ਲਾਇਆ, ਕਹਿੰਦੇ ਸਾਨੂੰ ਨਹੀਂ ਖੜਾਉਂਦੇ, ਅੱਜ ਤੁਹਾਨੂੰ ਠੋਹ ਕੇ ਵੇਖ ਲਈਏ।
ਨੰਨੀ ਤੂੰ ਵੀ। ਨਹੀਂ, ਆਂਦੇ ਮਿਹਨਤ ਬੜੀ ਲਾਉਣੇ ਅਸੀਂ ਰੋਜ਼ ਹੀ। ਮਿਹਨਤ ਚੈੱਕ ਕੀਤੀ ਹੈ ਜਨਾਂ ਦੀ। ਤੂੰ ਵੀ ਹੁਣ ਬੰਦਾ ਬਣ ਕੇ ਲਾ ਲਾ ਮਿਹਨਤ। ਆ ਮੁੰਡੇ ਆਪਣੇ ਦੋ ਚਾਰ ਆ ਗਰਾਊਂਡ ਵਾਲੇ, ਇਹਨਾਂ ਨੂੰ ਡਾਂਗ ਫੜਨ ਵਾਲੀ ਹੋਈ ਇਹਨਾਂ ਦੁਆਲੇ। ਇੱਕ ਉਹ ਵਾ, ਉਹ ਤੁਹਾਨੂੰ ਵਿਖਾਇਆ ਹੈਗਾ, ਇੱਕ ਉਹ ਮੁੰਡਾ ਵੇ ਲੰਮਾ ਜਿਹਾ।
ਉਹਦੇ ਉਹਦਾ ਭੈਣ ਦਾ ਯਾਰ ਇੱਕ ਮੈਚ ਹੋਣ ਡਿਆ, ਉਹਨੇ ਦਾਲ ਲਈ।
ਇਹ ਸੰਗੀ ਨਾ ਜਾ ਮਾਮਾ, ਗਰਾਊਂਡ 'ਚ ਖੁੱਲ ਕੇ ਖੇਡਿਆ ਕਰ।
ਉਧਰ ਮੈਚ ਹੋਣ ਡਿਆ, ਉਹਨੇ ਦਾਲ ਲਈ ਰਮਾਨ ਨਾਲ। ਉਹ ਨੱਪੀ ਜਾਵੇ ਕੱਲੀ ਦਾਲ ਦੀ, ਮੈਂ ਚੰਗਾ ਤੈਨੂੰ ਭੁੱਖ ਲੱਗੀ।
ਆਹੋ ਆਹੋ, ਪਹਿਲੋਂ ਤੇ ਅੱਪਰ ਦੇ ਜੇਬਾਂ 'ਚ ਹੱਥ ਪਾਏ ਆ। ਹੈਂ? ਆਹੋ, ਨਹੀਂ ਉਧਰੋਂ ਮੈਚ ਫਸਿਆ ਤੁਹਾਡਾ ਜੋ ਦੋ ਤਿੰਨ ਜਫੇ ਉੱਤੇ ਨਹੀਂ ਆ, ਤੇ ਇਹਨੇ ਰਮਾਨ ਨਾਲ ਹੱਡ ਲਾ ਕੇ ਕੁਰਸੀ ਤੇ ਬੈਠਾ ਤੇ ਜੇਬਾਂ 'ਚ ਹੱਥ ਪਾਏ ਆ, ਤੇ ਬਾਅਦ ਚੋਂ ਦਾਲ ਲੈ ਲਈ ਜੋ ਦਾਲ ਵਾਲਾ ਆ, ਤੇ ਘਰੋਂ ਕਬੱਡੀ ਖੇਡਣ ਆਇਆ ਜੇ, ਵੇਖ ਲਓ।
ਚਲੋ ਯਾਰ, ਭੁੱਖ ਲੱਗੀ।